ਨਮਸਕਾਰ, will TV ਦੇ ਪ੍ਰੋਗਰਾਮ ਪ੍ਰਾਈਮ ਟਾਈਮ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ, ਵਿਧਾਨ ਸਭਾ ਦੇ ਵਿੱਚ ਸੰਤ ਬਲਵੀਰ ਸਿੰਘ ਸੀਚੇਵਾਲ ਉਹਨਾਂ ਨੂੰ ਲੈ ਕੇ ਬਹੁਤ ਚਰਚਾ ਹੋਈ ਹੈ, ਪਰ ਇਸ ਚਰਚਾ ਦੇ ਵਿਚਕਾਰ ਹੀ ਉਹਨਾਂ ਨੇ ਇੱਕ ਹੋਰ ਸ਼ਲਾਘਾਯੋਗ ਕੰਮ ਕਰ ਦਿੱਤਾ, ਉਹਦੇ ਤੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਨੀ ਹੈ ਕਿ ਬੀਬੀਆਂ ਦਾ ਗਿਆਰਾਂ ਗਿਆਰਾਂ ਸੌ ਰੁਪਈਆ ਫਿਲਹਾਲ ਗੋਲ ਹੋ ਗਿਆ, ਪਰ ਭਾਜਪਾ ਦੇ ਵੱਲੋਂ ਇੱਕ ਆਫਰ ਦੇ ਦਿੱਤੀ ਗਈ ਹੈ, ਉਹ ਆਫਰ ਕੀ ਹੈ ਉਹਦੇ ਤੇ ਗੱਲਬਾਤ ਕਰਾਂਗੇ। ਨਾਲ ਹੀ ਗੱਲਬਾਤ ਕਰਨੀ ਹੈ ਕਿ ਸਲਮਾਨ ਖਾਨ ਨੂੰ ਪਿਛਲੇ ਲੰਬੇ ਸਮੇਂ ਤੋਂ ਧਮਕੀਆਂ ਮਿਲ ਰਹੀਆਂ ਸੀ, ਪਰ ਉਹ ਕਦੇ ਕੁਝ ਨਹੀਂ ਸੀ ਬੋਲ ਰਹੇ, ਪਰ ਅੱਜ ਉਹ ਬੋਲ ਪਏ ਨੇ। ਸੋ ਇਹਨਾਂ ਤਮਾਮ ਖਬਰਾਂ ਦੇ ਉੱਤੇ ਚਰਚਾ ਕਰਨ ਲਈ ਵਧਦੇ ਹਾਂ ਅੱਜ ਦੀ ਆਪਣੀ ਪਹਿਲੀ ਖਬਰ ਵੱਲ। ਪਰ ਅੱਜ ਵੀ ਵਿਧਾਨ ਸਭਾ ਦੀ ਕਾਰਵਾਈ ਚੱਲ ਰਹੀ ਹੈ। ਅੱਜ ਦੀ ਵਿਧਾਨ ਸਭਾ ਦੀ ਕਾਰਵਾਈ ਦੇ ਵਿੱਚ ਇੱਕ ਚਰਚਾ ਦਾ ਵਿਸ਼ਾ ਜਿਹੜਾ ਸਵੇਰ ਤੋਂ ਹੀ ਰਿਹਾ, ਉਹ ਰਹੇ ਨੇ ਸੰਤ ਬਲਵੀਰ ਸਿੰਘ ਸੀਚੇਵਾਲ। ਤੁਸੀਂ ਸੋਚ ਰਹੇ ਹੋਵੋਗੇ ਕਿ ਉਹ ਤਾਂ ਰਾਜ ਸਭਾ ਦੇ ਮੈਂਬਰ ਨੇ, ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਕੀ ਕੰਮ? ਭਾਵੇਂ ਵਿਧਾਨ ਸਭਾ ਦੇ ਵਿੱਚ ਉਹਨਾਂ ਦਾ ਕੰਮ ਕੋਈ ਨਹੀਂ ਹੈ, ਪਰ ਉਹਨਾਂ ਨੂੰ ਲੈ ਕੇ ਚਰਚਾ ਬਹੁਤ ਹੋਈ ਹੈ। ਦਰਅਸਲ ਇੱਕ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਸੰਤ ਸੀਚੇਵਾਲ ਉਹਨਾਂ ਨੂੰ ਲੈ ਕੇ, ਸੀਚੇਵਾਲ ਮਾਡਲ ਦਾ ਜ਼ਿਕਰ ਕੀਤਾ ਸੀ ਉਹਨਾਂ ਨੇ। ਸੀਚੇਵਾਲ ਮਾਡਲ ਦੇ ਉਸ ਜ਼ਿਕਰ ਨੂੰ ਲੈ ਕੇ ਸੰਤ ਸੀਚੇਵਾਲ ਦੇ ਉੱਪਰ ਇੱਕ ਸਵਾਲ ਚੱਕੇ ਜਾ ਰਹੇ ਸੀ ਕਿ ਸੰਤ ਸੀਚੇਵਾਲ ਮਾਡਲ ਜਿਹੜਾ ਪੰਜਾਬ ਸਰਕਾਰ ਉਹ ਪੇਸ਼ ਕਰ ਰਹੀ ਹੈ, ਔਰ ਉਸ ਨੂੰ ਲੈ ਕੇ ਸੰਤ ਸੀਚੇਵਾਲ ਉਹਨਾਂ ਦੇ ਉੱਪਰ ਜੋ ਟਿੱਪਣੀਆਂ ਕੀਤੀਆਂ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਟਿੱਪਣੀਆਂ ਨੂੰ ਲੈ ਕੇ ਅੱਜ ਵਿਧਾਨ ਸਭਾ ਦੇ ਵਿੱਚ ਹੰਗਾਮਾ ਹੋਇਆ। ਉਸ ਹੰਗਾਮੇ ਦੇ ਵਿੱਚ ਇੱਕ ਮਤਾ ਵੀ ਪਾਸ ਕੀਤਾ ਗਿਆ, ਨਿੰਦਾ ਮਤਾ ਲਿਆਂਦਾ ਗਿਆ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਕਿ ਜੋ ਤੁਸੀਂ ਸੀਚੇਵਾਲ ਉਹਨਾਂ ਦੇ ਖਿਲਾਫ ਬੋਲਿਆ, ਤੁਸੀਂ ਉਹਦੇ ਲਈ ਮਾਫੀ ਮੰਗੋ। ਉਹਨਾਂ ਨੇ ਕਿਹਾ ਕਿ ਮੈਂ ਆਪਦੇ ਬਿਆਨ ਦੇ ਉੱਪਰ ਸਟੈਂਡ ਕਰਦਾ, ਮੈਂ ਮਾਫੀ ਨਹੀਂ ਮੰਗਣੀ। ਤੇ ਉਸ ਤੋਂ ਬਾਅਦ ਹਰਜੋਤ ਬੈਂਸ ਉਹਨਾਂ ਦੇ ਵੱਲੋਂ ਨਿੰਦਾ ਮਤਾ ਪ੍ਰਸਤਾਵ ਰੱਖਿਆ ਗਿਆ, ਔਰ ਉਸ ਦੇ ਵਿੱਚ ਨਿੰਦਾ ਮਤਾ ਪ੍ਰਸਤਾਵ ਜਦੋਂ ਰੱਖਿਆ ਜਾਂਦਾ, ਫਿਰ ਸਾਰੇ ਜਿੰਨੇ ਵੀ ਅੰਦਰ ਮੈਂਬਰ ਹੁੰਦੇ ਨੇ ਉਹਨਾਂ ਦੇ ਹੱਥ ਖੜੇ ਕਰਕੇ ਉਹਨਾਂ ਤੋਂ ਪੁੱਛਿਆ ਜਾਂਦਾ ਕਿ ਤੁਸੀਂ ਇਹਦੇ ਨਾਲ ਸਹਿਮਤ ਹੋ, ਤੇ ਵੱਧ ਗਿਣਤੀ ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ, ਤੇ ਉਹਨਾਂ ਦੇ ਵੱਲੋਂ ਹੱਥ ਖੜੇ ਕਰਕੇ ਇਹਦੀ ਮਨਜ਼ੂਰੀ ਦਿੱਤੀ ਗਈ ਔਰ ਨਿੰਦਾ ਮਤਾ ਜਿਹੜਾ ਉਹ ਪ੍ਰਸਤਾਵ ਜਿਹੜਾ ਸੀ ਉਹਨੂੰ ਪਾਸ ਕਰ ਦਿੱਤਾ ਗਿਆ।
ਸੰਤ ਬਲਵੀਰ ਸਿੰਘ ਸੀਚੇਵਾਲ ਜੀ ਕਿ ਸੀਚੇਵਾਲ ਕੌਣ ਹੈ, ਇਹਦੀ ਕੀ ਡਿਗਰੀ ਹੈ, ਇਹ ਇਹਦੇ ਨਾਂ ਤੇ ਕਿਉਂ ਤੁਸੀਂ ਛੱਪੜ ਟੋਬੇ ਬਣਾਈ ਜਾਂਦੇ ਹੋ? ਮੈਨੂੰ ਬੜਾ ਦੁੱਖ ਲੱਗਿਆ ਕਿ ਅਸੀਂ ਉਹਨਾਂ ਨੂੰ ਕੋਈ ਰਾਜ ਸਭਾ ਦਾ ਮੈਂਬਰ ਪੋਲੀਟੀਕਲ ਐਂਗਲ ਤੋਂ ਨਹੀਂ ਬਣਾਇਆ, ਉਹ ਵਾਤਾਵਰਣ ਪ੍ਰੇਮੀ ਕਰਕੇ ਉਹਨਾਂ ਨੂੰ ਰਾਜ ਸਭਾ ਦਿੱਤੀ। ਉਹ ਨੜਿਨਵੇਂ ਤੋਂ ਉੱਨੀ ਸੌ ਨੜਿਨਵੇਂ ਤੋਂ ਆਪਣੇ ਪਿੰਡ ਸੀਚੇਵਾਲ ਵਾਟਰ ਟ੍ਰੀਟਮੈਂਟ ਕਰ ਰਹੇ ਨੇ। ਬਹੁਤ ਸਾਰੇ, ਮੇਰੇ ਖਿਆਲ ਸੋਲਾਂ ਸੌ ਤੋਂ ਵੱਧ ਪਿੰਡਾਂ 'ਚ ਉਹਨਾਂ ਦੇ ਜਿਹੜੇ ਮਾਡਲ ਜਿਹੜੇ ਨੇ ਉਹ ਟ੍ਰੀਟਮੈਂਟ ਦੇ ਸਫਲਤਾਪੂਰਵਕ ਚੱਲ ਰਹੇ ਨੇ, ਲੋਕ ਡਿਮਾਂਡ ਕਰ ਰਹੇ ਨੇ। ਪਰ ਮੈਨੂੰ ਸਮਝ ਨਹੀਂ ਆਉਂਦੀ ਐਲਓਪੀ ਸਾਹਿਬ ਦੀ ਕਿ ਮਾਨਸਿਕ ਤੌਰ ਤੇ ਠੀਕ ਨੇ ਜਾਂ ਕਈ ਵਾਰੀ ਹੋ ਜਾਂਦਾ ਸਰ ਇਹ, ਜਦੋਂ ਹਰ ਰੋਜ਼ ਸ਼ੀਸ਼ੇ ਮੂਹਰੇ ਪੱਗ ਬੰਨਣ ਵੇਲੇ ਵੀ ਕਦੋਂ ਸੀਐਮ ਬਣੂਗਾ, ਕਦੋਂ ਸੀਐਮ ਬਣੂਗਾ, ਇਹ ਚੀਜ਼ ਬਹੁਤ ਅੰਦਰ ਬਹਿ ਜਾਂਦੀ ਹੈ ਸਰ, ਹਨਾ। ਤੇ ਭਗਵੰਤ ਮਾਨ ਦੀਵਾਲੀ ਵੇਲੇ ਲੈ ਜਾਊਗਾ, ਭਗਵੰਤ ਮਾਨ ਹੋਲੀ ਵੇਲੇ ਲੈ ਜਾਊਗਾ, ਉਹ ਕੰਮ ਹੋ ਨਹੀਂ ਰਿਹਾ ਉਹਨਾਂ ਦਾ ਜਿਹੜਾ ਵੀ। ਤੇ ਮੈਨੂੰ ਇਹ ਪੁੱਛਣਾ ਚਾਹੁੰਦਾ ਮੈਂ, ਜਿੱਥੇ ਵੀ ਉਹ ਬੈਠੇ ਨੇ ਇਸ ਵਕਤ ਸੁਣਦੇ ਹੋਣਗੇ, ਵੀ ਕੋਈ ਜੇ ਕੋਈ ਬੰਦਾ ਚੰਗਾ ਕੰਮ ਕਰਦਾ, ਤੁਸੀਂ ਉਹਦੀ ਡਿਗਰੀ ਦੇਖੋਗੇ? ਬਿਲ ਗੇਟਸ, ਮਾਈਕਰੋਸਾਫਟ ਜਿਹਨੇ ਕੰਪਿਊਟਰ ਦਾ, ਗੂਗਲ ਦਾ ਇਨਵੈਂਸ਼ਨ ਕੀਤਾ, ਉਹਨੇ ਕੀ ਕਿਹਾ? ਕਹਿੰਦਾ, "I'm not university topper." ਮੈਂ ਕਿਸੇ ਯੂਨੀਵਰਸਿਟੀ ਨੂੰ ਟੌਪ ਨਹੀਂ ਕੀਤਾ, ਪਰ ਦੁਨੀਆ ਭਰ ਦੇ ਯੂਨੀਵਰਸਿਟੀ ਟੌਪਰ ਮੇਰੇ ਅੰਡਰ ਕੰਮ ਕਰਦੇ ਨੇ। ਸੋ ਸਰ, ਇਹਦਾ ਮਤਲਬ ਤੁਸੀਂ ਬਿਲ ਗੇਟਸ ਨੂੰ ਫੇਲ ਕਹਿ ਦੋਗੇ? ਚਲੋ ਛੱਡ ਦਿੰਦੇ ਹਾਂ, ਡਿਗਰੀਆਂ ਤੇ ਆ ਜਾਂਦੇ ਹਾਂ। ਮਾਨਯੋਗ ਐਲਓਪੀ ਸਾਹਿਬ, ਤੁਹਾਡੇ ਜਿਹੜੇ ਪਹਿਲਾਂ ਪ੍ਰਧਾਨ ਰਹੇ ਨੇ, ਅੱਜ ਕੱਲ ਚਲਦੀ ਤਾਂ ਉਹਨਾਂ ਦੀ ਹੋਈ ਹੈ, ਲਾਂਚਿੰਗ ਚੱਲ ਰਹੀ ਹੈ ਪਿਛਲੇ ਕਈ ਸਾਲਾਂ ਤੋਂ ਵੀ ਕਿਤੇ ਲਾਂਚ ਹੋ ਜਾਣ। ਮਾਨਯੋਗ ਰਾਹੁਲ ਗਾਂਧੀ ਜੀ ਕੈਂਬਰਿਜ ਯੂਨੀਵਰਸਿਟੀ ਤੋਂ ਡਿਗਰੀ ਲਈ ਹੈ ਜੀ ਉਹਨਾਂ ਨੇ, ਤੇ ਉਹਨਾਂ ਨੇ ਕੀ ਕਰਤਾ ਦੇਸ਼ ਵਾਸਤੇ ਜੀ? ਉਹ ਡਿਗਰੀ ਦਾ ਕੀ ਕਰੀਏ ਜੀ ਅਸੀਂ ਫਿਰ? ਤੇ ਜਿਹੜਾ ਬੰਦਾ ਬਾਰਾਂ ਸਾਲ ਤੋਂ ਪ੍ਰਧਾਨ ਮੰਤਰੀ ਬਣਿਆ ਬੈਠਾ, ਉਹਦੀ ਡਿਗਰੀ ਨਹੀਂ ਲੱਭ ਰਹੀ ਜੀ। ਤੁਸੀਂ ਮਤਲਬ ਸੀਚੇਵਾਲ ਦੀਆਂ ਡਿਗਰੀਆਂ ਦੀ ਗੱਲਾਂ ਕਰ ਰਹੇ ਹੋ ਤੁਸੀਂ। ਤੁਸੀਂ ਨਹੀਂ ਟੋਬਾ ਠੀਕ ਕਰਾਉਣਾ ਆਪਣਾ, ਨਾ ਕਰਾਓ, ਤੁਸੀਂ ਥਾਪਰ ਤੋਂ ਕਰਾ ਲਓ ਤੁਸੀਂ। ਉਹ ਇਹ ਅਸਲ 'ਚ ਨਾ ਇਦੋਂ ਪਹਿਲਾਂ ਤੁਹਾਡੇ ਕੋਲੇ ਦੂਨ ਵਾਲੇ ਵੀ ਸੀ, ਜਿਹੜਾ ਤੁਹਾਡਾ ਨੌਂ ਸਾਲ ਬਜਟ ਪੜ ਪੜ ਗਿਆ ਤੁਹਾਡਾ ਦੂਨ ਵਾਲਾ। ਸਨਾਵਰ ਵਾਲੇ ਵੀ ਸੀ ਇੱਥੇ, ਖੁਦ ਪੀਪੀਐਸ ਵਾਲੇ ਨੇ, ਇਹ ਹੈ ਨਹੀਂ ਹੁਣ। ਤੇ ਡਿਗਰੀਆਂ ਤੁਹਾਡੇ ਕੋਲ ਬਹੁਤ ਕਮਾਲ ਨੇ, ਫਿਰ ਕੀ ਹੋ ਗਿਆ ਜੀ ਹੁਣ? ਮਤਲਬ ਤੁਸੀਂ ਕਿਸੇ ਬੰਦੇ ਨੂੰ ਐਂ ਜੱਜ ਕਰੋਗੇ? ਕੋਈ ਕੋਈ ਅਨਪੜ੍ਹ ਬੰਦਾ ਵੀ ਬਹੁਤ ਵੱਡੀ ਖੋਜ ਕਰ ਸਕਦਾ ਹੈ ਜੇ ਉਹਦਾ ਉਹਦਾ ਉਹ। ਹਾਂ, ਸੀਚੇਵਾਲ ਸਾਹਿਬ ਦਾ ਜਿਹੜਾ ਮਾਡਲ ਹੈ, ਟੋਬਿਆਂ ਦਾ ਪਾਣੀ ਸਾਫ਼ ਕਰ ਦਿੰਦਾ ਹੈ, ਪਰ ਸਿਆਸਤਦਾਨਾਂ ਦੇ ਦਿਮਾਗ ਦੀ ਗੰਦਗੀ ਨਹੀਂ ਸਾਫ਼ ਕਰ ਸਕਦਾ ਸਰ। ਉਹ ਦਿਮਾਗ 'ਚ ਗੰਦਗੀ ਭਰੀ ਹੋਈ ਹੈ, ਬਸ ਵਿਰੋਧ ਕਰਨਾ ਹੈ ਬਸ। ਰਾਜ ਸਭਾ ਮੈਂਬਰ ਬਣਾਤਾ, ਹੁਣ ਤੁਸੀਂ ਐਂ ਕਰਤਾ। ਉੱਥੇ ਮਹਾਮਹਿਮ ਰਾਸ਼ਟਰਪਤੀ ਜੀ ਆਏ ਸੀ ਪਿਛਲੇ ਦਿਨ, ਉਹ ਤਾਰੀਫ ਕਰਦੇ ਸੀ ਕਿ ਬਾਬਾ ਜੀ ਬੜਾ ਅੱਛਾ ਕੰਮ ਕਰ ਰਹੇ। ਔਰ ਮੇਰੇ ਕੋਲ ਲਿਸਟ ਪਈ ਹੈ, ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜਾ ਸਤਾਰਾਂ ਅਗਸਤ ਦੋ ਹਜ਼ਾਰ ਛੇ ਨੂੰ ਤੇ ਦੂਜੀ ਵਾਰੀ ਜੁਲਾਈ ਦੋ ਹਜ਼ਾਰ ਅੱਠ ਨੂੰ ਸੁਲਤਾਨਪੁਰ ਲੋਧੀ ਸੀਚੇਵਾਲ ਵਿਖੇ ਡਾਕਟਰ ਅਬਦੁਲ ਕਲਾਮ, ਸਭ ਤੋਂ ਵੱਡੇ ਸਾਇੰਟਿਸਟ ਮੰਨੇ ਜਾਂਦੇ, ਉਹ ਉੱਥੇ ਦੇਖਣ ਗਏ ਸੀ, ਉਹ ਥਾਪਰ ਨਹੀਂ ਗਏ ਸੀ।
ਪਰ ਦੂਸਰੇ ਪਾਸੇ ਅਸੀਂ ਖਬਰ ਕਰਨੀ ਹੈ ਸੰਤ ਬਲਵੀਰ ਸਿੰਘ ਸੀਚੇਵਾਲ ਹੋਣਾ ਦੇ ਉਸ ਪੱਖ ਦੀ, ਜਿਸ ਪੱਖ ਦੇ ਲਈ ਦੁਨੀਆ ਦੇ ਵਿੱਚ ਰਹਿੰਦੇ ਜਿਹੜੇ ਪੰਜਾਬੀ ਨੇ ਜਾਂ ਪੂਰਾ ਭਾਰਤ ਹੈ, ਉਹਨਾਂ ਨੂੰ ਜਾਣਦਾ ਹੈ। ਸੰਤ ਸੀਚੇਵਾਲ ਹੋਣਾ ਦੀ ਹਮੇਸ਼ਾ ਤੋਂ ਇਹ ਕੋਸ਼ਿਸ਼ ਹੁੰਦੀ ਹੈ ਕਿ ਵਾਤਾਵਰਣ ਦੇ ਲਈ, ਵਾਤਾਵਰਣ ਪ੍ਰੇਮੀ ਨੇ, ਉਹਨਾਂ ਨੂੰ ਕਈ ਵੱਡੇ ਅਵਾਰਡ ਮਿਲ ਚੁੱਕੇ ਨੇ। ਸੋ ਉਹਨਾਂ ਦੇ ਵੱਲੋਂ ਵਾਤਾਵਰਣ ਨੂੰ ਲੈ ਕੇ ਸਮੇਂ-ਸਮੇਂ ਦੇ ਉੱਤੇ ਕੰਮ ਕੀਤੇ ਜਾਂਦੇ ਨੇ। ਜਿੱਦਾਂ ਉਹਨਾਂ ਨੇ ਪਵਿੱਤਰ ਬੇਈ ਨੂੰ ਸਾਫ਼ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਦਾ ਨਾਮ ਜਿਹੜਾ ਪੂਰੀ ਦੁਨੀਆ ਦੇ ਵਿੱਚ ਗਿਆ ਕਿ ਇੱਕ ਸੰਤ ਦੇ ਵੱਲੋਂ ਇੱਕ ਬੇਈ ਨੂੰ, ਕਾਲੀ ਬੇਈ ਨੂੰ ਪਵਿੱਤਰ ਕਰ ਦਿੱਤਾ ਗਿਆ। ਔਰ ਉਸ ਤੋਂ ਬਾਅਦ ਉਹਨਾਂ ਨੇ ਹੋਰ ਬਹੁਤ ਸਾਰੇ ਕੰਮ ਕੀਤੇ। ਜਦੋਂ ਕਿਤੇ ਆਪਦਾ ਦਾ ਕੰਮ ਹੁੰਦਾ ਹੈ, ਜਦੋਂ ਕਿਤੇ ਤਰਾਸਦੀ ਆ ਜਾਂਦੀ ਹੈ, ਕਿਤੇ ਹੜ੍ਹ ਆ ਜਾਂਦੇ ਨੇ, ਬਲਵੀਰ ਸਿੰਘ ਸੀਚੇਵਾਲ ਆਪਦੇ ਸੇਵਾਦਾਰਾਂ ਦੇ ਨਾਲ ਤੁਹਾਨੂੰ ਉੱਥੇ ਮਿਲ ਜਾਂਦੇ ਨੇ। ਪਰ ਹੁਣ ਉਹਨਾਂ ਦੇ ਪਿਛਲੇ ਸਮਿਆਂ ਦੇ ਵਿੱਚ ਇੱਕ ਵੱਡਾ ਟੀਚਾ ਮਿੱਥਿਆ ਸੀ ਕਿ ਉਹਨਾਂ ਨੇ ਸਾਫ਼ ਕਰਨਾ ਹੈ ਬੁੱਢਾ ਦਰਿਆ, ਪਵਿੱਤਰ ਬੁੱਢਾ ਦਰਿਆ, ਜਿਹੜਾ ਇਤਿਹਾਸਕ ਦਰਿਆ ਸੀ, ਉਹਦੇ ਵਿੱਚ ਗੰਦਗੀ ਫੈਲ ਗਈ ਸੀ, ਉਸ ਦੇ ਵਿੱਚ ਬਹੁਤ ਬੁਰਾ ਹਾਲ ਹੋ ਗਿਆ ਸੀ ਉਹਦਾ। ਸਾਡੀ ਟੀਮ ਦੇ ਵੱਲੋਂ ਵੀ ਜਾ ਕੇ ਉੱਥੇ ਲੁਧਿਆਣਾ ਦੇ ਵਿੱਚ ਮੌਜੂਦ ਨੇ ਉਹ, ਅਜੇ ਵੀ ਲੁਧਿਆਣਾ ਦੇ ਵਿੱਚ ਮੌਜੂਦ ਨੇ, ਕੰਮ ਚੱਲ ਰਿਹਾ। ਔਰ ਉਸ ਕਾਲੇ ਬੁੱਢੇ ਦਰਿਆ ਨੂੰ ਸਾਫ਼ ਕਰਨ ਦੇ ਵਿੱਚ ਕਿਤੇ ਨਾ ਕਿਤੇ ਸੰਤ ਸੀਚੇਵਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤੁਹਾਨੂੰ ਇੱਕ ਵੀਡੀਓ ਦਿਖਾਣੀ ਹੈ, ਪਹਿਲਾਂ ਤੁਸੀਂ ਉਸੇ ਬੁੱਢੇ ਦਰਿਆ ਦੀ ਇੱਕ ਵੀਡੀਓ ਦੇਖੋ, ਜਿਹਦੇ ਵਿੱਚ ਯਾਨੀ ਕਿ ਜ਼ਮੀਨ ਦੇ ਥੱਲੇ ਤੱਕ ਪਏ ਹੋਏ ਬੱਟੇ ਤੱਕ ਉਸ ਬੁੱਢੇ ਦਰਿਆ ਦੇ ਵਿੱਚੋਂ ਨਜ਼ਰ ਆਣੇ ਸ਼ੁਰੂ ਹੋ ਗਏ ਨੇ। ਪਹਿਲਾਂ ਤੁਸੀਂ ਉਸ ਵੀਡੀਓ ਨੂੰ ਦੇਖੋ।
ਦੇਖ ਰਹੇ ਹੋ ਪਵਿੱਤਰ ਬੁੱਢਾ ਦਰਿਆ, ਇਹ ਪਾਣੀ ਸ਼ੁਰੂਆਤ ਹੋਇਆ ਇੱਥੇ ਕੁਝ ਦਿਨ ਪਹਿਲਾਂ। ਭੂਖੜੀ ਦਾ ਜਿਹੜਾ ਛੱਪੜ ਸੀ ਇੱਥੇ, ਉਹ ਸੀਚੇਵਾਲ ਮਾਡਲ, ਜਿਹੜਾ ਸੀਚੇਵਾਲ ਮਾਡਲ ਟੂ ਇੱਥੇ ਸਥਾਪਿਤ ਕੀਤਾ ਗਿਆ। ਤੇ ਇਹਦੇ ਇਹ ਗੋਹੇ ਨਾਲ ਭਰਿਆ ਹੋਇਆ ਸੀਗਾ। ਇੱਥੇ ਵੀ ਤੁਸੀਂ ਦੇਖਿਓ, ਉਧਰ ਮੰਤਰੀ ਸਾਹਿਬ ਆਏ ਸੀ, ਇਹ ਸਾਰਾ ਗੋਹੇ ਨਾਲ ਭਰਿਆ ਪਿਆ ਸੀ। ਗੋਹਾ ਜਿਹੜਾ ਹੈਗਾ ਉਹ ਬਾਹਰ ਕੱਢ ਕੇ ਢੇਰੀਆਂ ਲਾਤੀਆਂ ਤੇ ਇਹਦੇ ਵਿੱਚ ਸਾਫ਼ ਰੇਤਾ ਨਿਕਲਿਆ ਜੀ। ਆ ਕਿਸ ਤਰ੍ਹਾਂ ਹੁਣ ਪਾਣੀ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ, ਹੁਣ ਅੰਮ੍ਰਿਤ ਵਰਗਾ ਪਾਣੀ।
ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਸੰਤ ਸੀਚੇਵਾਲ ਉਸੇ ਬੁੱਢੇ ਦਰਿਆ ਦੇ ਵਿੱਚ ਖੜੇ ਨੇ, ਜਿਸ ਬੁੱਢੇ ਦਰਿਆ ਦੇ ਕੋਲੋਂ ਇੱਕ ਸਮੇਂ ਤੱਕ ਲੋਕ ਮੂੰਹ ਬੰਨ੍ਹ ਕੇ ਨਿਕਲਦੇ ਸੀ। ਮਤਲਬ ਉੱਥੋਂ ਉਹਦੇ ਵਿੱਚੋਂ ਸਮੈਲ ਨਹੀਂ ਆਉਂਦੀ ਸੀ, ਗੰਦਾ ਪਾਣੀ ਸੀ ਔਰ ਉਹਦੇ ਵਿੱਚ ਫੈਕਟਰੀਆਂ ਦਾ ਪਾਣੀ ਜਾਂਦਾ ਸੀ, ਫੈਕਟਰੀਆਂ ਦਾ ਕੈਮੀਕਲ ਜਾਂਦਾ ਸੀ ਔਰ ਬਹੁਤ ਸਾਰੀਆਂ ਐਸੀਆਂ ਐਸੀਆਂ ਗਊਸ਼ਾਲਾਵਾਂ ਸੀਗੀਆਂ ਜਿਨ੍ਹਾਂ ਦਾ ਗੰਦਾ ਕਚਰਾ ਵੀ ਉਹਦੇ ਵਿੱਚ ਜਾ ਰਿਹਾ ਸੀ। ਸੋ ਉਸ ਨੂੰ ਸਾਫ਼ ਕੀਤਾ ਔਰ ਜਿਸ ਜਗ੍ਹਾ ਦੇ ਉੱਤੇ ਬਲਵੀਰ ਸੰਤ ਬਲਵੀਰ ਸਿੰਘ ਸੀਚੇਵਾਲ ਖੜੇ ਨੇ, ਉਹ ਪਿੰਡ ਭੁਖੜੀ ਦੇ ਕੋਲ ਉਹ ਦਰਿਆ ਜਿਹੜਾ ਵਗਦਾ ਹੈ। ਇਹ ਲੁਧਿਆਣੇ ਦੀ ਤਸਵੀਰ ਨਹੀਂ ਹੈ, ਪਿੰਡ ਭੁਖੜੀ ਹੈ, ਉਹਦੇ ਕੋਲ ਉਸ ਟਾਈਮ ਉਹ ਖੜੇ ਨੇ ਔਰ ਉਹਨਾਂ ਨੇ ਤਸਵੀਰ ਦਿਖਾਈ ਹੈ, ਲਾਈਵ ਤਸਵੀਰ ਦਿਖਾਈ ਹੈ ਸੰਤ ਬਲਵੀਰ ਸਿੰਘ ਸੀਚੇਵਾਲ ਉਹਨਾਂ ਨੇ ਕਿ ਕਿਸ ਤਰੀਕੇ ਦੇ ਨਾਲ ਬੁੱਢੇ ਦਰਿਆ ਦਾ ਜਿਹੜਾ ਪਾਣੀ ਹੈ ਹੁਣ ਸਾਫ਼ ਹੋ ਗਿਆ। ਦਰਅਸਲ ਉਹਨਾਂ ਦੀ ਸ਼ਲਾਘਾ ਇਸ ਕੰਮ ਦੇ ਲਈ ਹੋਣੀ ਚਾਹੀਦੀ ਹੈ ਔਰ ਇਸੇ ਕਰਕੇ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਹਮੇਸ਼ਾ ਯਾਦ ਕੀਤਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਚੰਗੇ ਕੰਮ ਕੀਤੇ ਜਾ ਰਹੇ ਨੇ। ਸੋ ਅੱਜ ਦੀ ਖਬਰ ਨੂੰ ਕਰਨ ਦਾ ਮਕਸਦ ਵੀ ਇਹੀ ਸੀ ਕਿ ਹਮੇਸ਼ਾ ਪੰਜਾਬ ਨੂੰ ਭੰਡਣ ਵਾਲੀਆਂ ਗੱਲਾਂ ਤੇ ਬਹੁਤ ਲੋਕ ਕਰਦੇ ਨੇ ਕਿ ਇੱਦਾਂ ਕਰ ਦਿੱਤਾ, ਉਹ ਸਿਆਸੀ ਪਾਰਟੀ ਨੇ ਇੱਦਾਂ ਕਰ ਦਿੱਤਾ, ਪਰ ਜਿਹੜੇ ਲੋਕ ਚੰਗਾ ਕੰਮ ਕਰ ਰਹੇ ਨੇ ਪੰਜਾਬ ਦੇ ਲਈ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਸਾਨੂੰ ਚਾਹੀਦਾ ਕਿ ਉਹਨਾਂ ਲੋਕਾਂ ਨੂੰ ਵੀ ਅੱਗੇ ਲਿਆਂਦਾ ਜਾਵੇ ਔਰ ਲੋਕਾਂ ਦੇ ਬਾਰੇ ਉਹਨਾਂ ਦੇ ਕੰਮਾਂ ਨੂੰ ਲੋਕਾਂ ਤੱਕ ਦਿਖਾਇਆ ਜਾਵੇ ਕਿ ਪੰਜਾਬ ਦੇ ਲੋਕਾਂ ਨੂੰ ਵੀ ਸ਼ਾਇਦ ਇਹ ਮਹਿਸੂਸ ਹੋਣਾ ਚਾਹੀਦਾ ਹੈ ਕਿ ਨਹੀਂ, ਪੰਜਾਬ ਦੇ ਵਿੱਚ ਵੀ ਕੁਝ ਚੰਗੇ ਲੋਕ ਨੇ, ਉਹਨਾਂ ਦੇ ਵੱਲੋਂ ਵੀ ਚੰਗੇ ਚੰਗੇ ਕੰਮ ਕੀਤੇ ਜਾ ਰਹੇ ਨੇ। ਸੋ ਬੁੱਢੇ ਦਰਿਆ ਨੂੰ ਲੈ ਕੇ ਇੱਕ ਸੁਖਾਵੀਂ ਖਬਰ ਜਿਹੜੀ ਆ ਸਾਹਮਣੇ ਆਈ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਲੁਧਿਆਣੇ ਦੇ ਵਿੱਚੋਂ ਵੀ ਜਦੋਂ ਬੁੱਢਾ ਦਰਿਆ ਜਿਹੜਾ ਨਿਕਲ ਰਿਹਾ, ਉਹਦਾ ਪਾਣੀ ਵੀ ਇਸੇ ਤਰੀਕੇ ਦੇ ਨਾਲ ਸਾਫ਼ ਔਰ ਪਵਿੱਤਰ ਹੋ ਜਾਏਗਾ। ਗੱਲ ਫਿਰ ਤੋਂ ਬਜਟ ਦੀ ਕਰਨੀ ਹੈ, ਕਿਉਂਕਿ ਬਜਟ ਦੇ ਵਿੱਚ ਮਹਿਲਾਵਾਂ ਦੇ ਲਈ ਪੰਜਾਬ ਦੇ ਵਿੱਚ ਗਿਆਰਾਂ ਗਿਆਰਾਂ ਸੌ ਰੁਪਈਆ ਨਹੀਂ ਰੱਖਿਆ ਗਿਆ ਔਰ ਫਿਲਹਾਲ ਚਰਚਾਵਾਂ ਇਹ ਚੱਲ ਰਹੀਆਂ ਨੇ ਕਿ ਪੰਜਾਬ ਦੀਆਂ ਪੰਜਾਬ ਦੇ ਵਿੱਚ ਬੀਬੀਆਂ ਦਾ ਗਿਆਰਾਂ ਗਿਆਰਾਂ ਸੌ ਰੁਪਈਆ ਫਿਰ ਤੋਂ ਗੋਲ ਹੋ ਗਿਆ ਫਿਲਹਾਲ ਦੇ ਲਈ। ਹੋ ਸਕਦਾ ਕਿ ਅਗਲੇ ਬਜਟ ਸੈਸ਼ਨ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੇ ਇਸ ਕਾਰਜਕਾਲ ਦਾ ਆਖਰੀ ਬਜਟ ਹੋਏਗਾ, ਜੇ ਲੋਕਾਂ ਨੇ ਉਹਨਾਂ ਨੂੰ ਮੌਕਾ ਦਿੱਤਾ ਤਾਂ ਫਿਰ ਤੋਂ ਆ ਕੇ ਉਹ ਆਪਣੇ ਅਗਲੇ ਕਾਰਜਕਾਲ ਦੇ ਵਿੱਚ ਬਜਟ ਪੇਸ਼ ਕਰਨਗੇ। ਪਰ ਆਮ ਆਦਮੀ ਪਾਰਟੀ ਦੇ ਕਾਰਜਕਾਲ ਦਾ ਆਖਰੀ ਬਜਟ ਜਿਹੜਾ ਦੋ ਹਜ਼ਾਰ ਛੱਬੀ ਦੇ ਵਿੱਚ ਉਹਨਾਂ ਦੇ ਵੱਲੋਂ ਪੇਸ਼ ਕੀਤਾ ਜਾਏਗਾ, ਹੋ ਸਕਦਾ ਕਿ ਉਹਦੇ ਵਿੱਚ ਮਹਿਲਾਵਾਂ ਦੇ ਲਈ ਗਿਆਰਾਂ ਗਿਆਰਾਂ ਸੌ ਰੁਪਈਏ ਦਾ ਜਿਹੜਾ ਬਜਟ ਦੇ ਵਿੱਚ ਪੈਸੇ ਰੱਖੇ ਜਾਣ। ਐਸਾ ਜ਼ਰੂਰੀ ਨਹੀਂ ਹੈ ਕਿ ਸਿਰਫ ਉਦੋਂ ਹੀ ਰੱਖਿਆ ਜਾਏਗਾ, ਉਸ ਤੋਂ ਪਹਿਲਾਂ ਵੀ ਕੈਬਨਿਟ ਦੀ ਕੋਈ ਬੈਠਕ ਬੁਲਾ ਕੇ ਕਿਸੇ ਵੀ ਟਾਈਮ ਸਰਕਾਰ ਜਿਹੜਾ ਉਹ ਮਤਾ ਪਾਸ ਕਰ ਸਕਦੀ ਹੈ। ਐਸੀ ਐਸੀਆਂ ਵੀ ਸੰਭਾਵਨਾਵਾਂ ਨੇ, ਇਹ ਜ਼ਰੂਰੀ ਨਹੀਂ ਕਿ ਸਾਲ ਹੀ ਵੇਟ ਕਰਨੀ ਪਏਗੀ, ਪਰ ਉਮੀਦ ਜ਼ਿਆਦਾ ਇਹ ਹੈ ਕਿ ਸਾਲ ਹੋਰ ਵੇਟ ਕਰਨੀ ਪੈ ਸਕਦੀ ਹੈ, ਕਿਉਂਕਿ ਹਰਪਾਲ ਸਿੰਘ ਚੀਮਾ ਉਹਨਾਂ ਦੇ ਵੱਲੋਂ ਵੀ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀ ਕਿ ਸਾਡੇ ਕੁਝ ਵਿਭਾਗ ਨੇ ਜਿਨ੍ਹਾਂ ਦੇ ਨਾਲ ਜੁੜੇ ਹੋਏ ਇਸ ਇਹ ਜੁੜਿਆ ਹੋਇਆ ਇਹ ਸਾਰਾ ਪ੍ਰੋਸੈਸ ਹੈ, ਉਹਨਾਂ ਦੇ ਵੱਲੋਂ ਇਹਦੇ ਉੱਤੇ ਕੰਮ ਕੀਤਾ ਜਾ ਰਿਹਾ ਔਰ ਜਲਦ ਹੀ ਅਸੀਂ ਮਹਿਲਾਵਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਈਆ ਵੀ ਉਹਨਾਂ ਦੇ ਖਾਤਿਆਂ ਦੇ ਵਿੱਚ ਦੇਣਾ ਸ਼ੁਰੂ ਕਰ ਦੇਗੀ ਸਾਡੀ ਸਰਕਾਰ। ਉਹਨਾਂ ਨੇ ਕਿਹਾ ਬਾਕੀ ਸਾਰੀਆਂ ਚੀਜ਼ਾਂ ਅਸੀਂ ਪੂਰੀਆਂ ਕਰ ਦਿੱਤੀਆਂ, ਇੱਕ ਵਾਅਦਾ ਸਾਡਾ ਰਹਿ ਗਿਆ, ਇਹ ਵੀ ਅਸੀਂ ਪੂਰਾ ਕਰ ਦਿਆਂਗੇ। ਫਿਲਹਾਲ ਦੇ ਲਈ ਪੰਜਾਬ ਦੀਆਂ ਮਹਿਲਾਵਾਂ ਦੇ ਲਈ ਗਿਆਰਾਂ ਗਿਆਰਾਂ ਸੌ ਰੁਪਈਆ ਗੋਲ ਹੈ। ਪਰ ਦੂਸਰੇ ਪਾਸੇ ਭਾਜਪਾ ਦੇ ਵੱਲੋਂ ਮਨਜਿੰਦਰ ਸਿੰਘ ਸਿਰਸਾ, ਕਿਉਂਕਿ ਦਿੱਲੀ ਦੇ ਅੱਜ ਤੈਨੂੰ ਯਾਦ ਹੋਵੇ ਤੇ ਦਿੱਲੀ ਦੇ ਵਿੱਚ ਵੀ ਬਜਟ ਸੈਸ਼ਨ ਚੱਲ ਰਿਹਾ ਸੀ ਔਰ ਦਿੱਲੀ ਦੀਆਂ ਮਹਿਲਾਵਾਂ ਦੇ ਲਈ ਬਜਟ ਦੇ ਵਿੱਚ ਪੈਸੇ ਰੱਖ ਲਏ ਗਏ ਨੇ ਔਰ ਭਾਜਪਾ ਦੇ ਵੱਲੋਂ ਉੱਥੇ ਕਿਹਾ ਜਾ ਰਿਹਾ ਕਿ ਸਾਡੀ ਸਰਕਾਰ ਨੇ ਜਿਹੜਾ ਵਾਅਦਾ ਕੀਤਾ ਸੀ, ਅਸੀਂ ਆਉਂਦੇ ਹੀ ਪਹਿਲੇ ਬਜਟ ਦੇ ਵਿੱਚ ਹੀ ਅਸੀਂ ਉਸ ਦੇ ਲਈ ਬਜਟ ਰੱਖ ਦਿੱਤਾ ਔਰ ਜਲਦੀ ਮਹਿਲਾਵਾਂ ਨੂੰ ਪੱਚੀ ਪੱਚੀ ਸੌ ਰੁਪਇਆ ਦੇਣਾ ਅਸੀਂ ਸ਼ੁਰੂ ਕਰ ਦਿਆਂਗੇ। ਮਨਜਿੰਦਰ ਸਿੰਘ ਸਿਰਸਾ ਦੇ ਨਾਲ ਗੱਲਬਾਤ ਹੋ ਰਹੀ ਸੀ ਤੇ ਮਨਜਿੰਦਰ ਸਿੰਘ ਸਿਰਸਾ ਉਹਨਾਂ ਨੇ ਮੀਡੀਆ ਦਾਇਰਿਆਂ ਦੇ ਨਾਲ ਗੱਲਬਾਤ ਕਰਦਿਆਂ ਇਸ ਚੀਜ਼ ਦਾ ਜ਼ਿਕਰ ਕੀਤਾ ਕਿ ਦੇਖੋ ਜੀ, ਸਾਡੀ ਸਰਕਾਰ ਆਈ, ਅਸੀਂ ਵਾਅਦਾ ਕੀਤਾ ਸੀ ਕਿ ਦਿੱਲੀ ਦੀਆਂ ਮਹਿਲਾਵਾਂ ਨੂੰ ਪੱਚੀ ਪੱਚੀ ਸੌ ਰੁਪਇਆ ਦੇਵਾਂਗੇ, ਪਰ ਪੰਜਾਬ ਦੇ ਵਿੱਚ ਤਿੰਨ ਸਾਲ ਹੋ ਚੁੱਕੇ ਨੇ, ਅਜੇ ਵੀ ਇਸ ਵਾਰ ਦੇ ਬਜਟ ਦੇ ਵਿੱਚ ਵੀ ਗਿਆਰਾਂ ਗਿਆਰਾਂ ਸੌ ਰੁਪਇਆ ਜਿਹੜਾ ਸਰਕਾਰ ਦੇ ਵੱਲੋਂ ਕਿਹਾ ਗਿਆ ਸੀ ਉਹ ਨਹੀਂ ਰੱਖਿਆ। ਮਨਜਿੰਦਰ ਸਿੰਘ ਸਿਰਸਾ ਉਹਨਾਂ ਨੇ ਜ਼ਿਕਰ ਕੀਤਾ, ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਇਹ ਨਹੀਂ ਦੇ ਰਹੇ ਮਹਿਲਾਵਾਂ ਨੂੰ, ਕੋਈ ਗੱਲ ਨਹੀਂ, ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਭਾਜਪਾ ਦੀ ਸਰਕਾਰ ਆ ਰਹੀ ਹੈ, ਮਹਿਲਾਵਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ, ਤੁਸੀਂ ਗਿਆਰਾਂ ਗਿਆਰਾਂ ਸੌ ਛੱਡੋ, ਦਿੱਲੀ ਵਾਂਗ ਪੰਜਾਬ ਦੀਆਂ ਮਹਿਲਾਵਾਂ ਨੂੰ ਵੀ ਅਸੀਂ ਪੱਚੀ ਪੱਚੀ ਸੌ ਰੁਪਈਆ ਦੇਵਾਂਗੇ। ਸੋ ਇਸੇ ਕਰਕੇ ਅਸੀਂ ਜ਼ਿਕਰ ਕਰ ਰਹੇ ਸੀ, ਜੇ ਹੁਣ ਮਹਿਲਾਵਾਂ ਦਾ ਗਿਆਰਾਂ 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 ਸੌ ਰੁਪਈਆ ਗੋਲ ਹੋ ਗਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਭਾਜਪਾ ਨੂੰ ਮੌਕਾ ਮਿਲਦਾ ਤੇ ਭਾਜਪਾ ਦੇ ਵੱਲੋਂ ਪੱਤਾ ਜਿਹੜਾ ਪੰਜਾਬ ਦੀ ਸਿਆਸਤ ਦੇ ਵਿੱਚ ਸਿੱਟ ਦਿੱਤਾ ਗਿਆ ਔਰ ਸਿੱਟਿਆ ਗਿਆ ਨੇ ਮਨਜਿੰਦਰ ਸਿੰਘ ਸਿਰਸਾ, ਦਿੱਲੀ ਦੇ ਕੈਬਨਿਟ ਮੰਤਰੀ ਨੇ, ਸਿੱਖ ਚਿਹਰਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਵੱਡੇ ਚਿਹਰੇ ਦੇ ਤੌਰ ਦੇ ਉੱਤੇ ਤੁਹਾਨੂੰ ਪੰਜਾਬ ਦੇ ਵਿੱਚ ਸਿਆਸਤ ਕਰਦੇ ਮਨਜਿੰਦਰ ਸਿੰਘ ਸਿਰਸਾ ਨਜ਼ਰ ਆਉਣਗੇ। ਔਰ ਉਹਨਾਂ ਦੇ ਵੱਲੋਂ ਦਿੱਤਾ ਹੋਇਆ ਇਹ ਬਿਆਨ ਕਿਤੇ ਨਾ ਕਿਤੇ ਇਹ ਚੀਜ਼ ਜ਼ਰੂਰ ਸਪਸ਼ਟ ਕਰਦਾ ਹੈ ਕਿ ਭਾਜਪਾ ਦੇ ਵੱਲੋਂ ਅਗਲਾ ਟਾਰਗੇਟ ਜਿਹੜਾ ਭਾਜਪਾ ਦਾ ਰਹਿਣ ਵਾਲਾ ਹੈ ਉਹ ਪੰਜਾਬ ਰਹਿਣ ਵਾਲਾ ਹੈ। ਔਰ ਪੰਜਾਬ ਦੀਆਂ ਮਹਿਲਾਵਾਂ ਨੂੰ ਉਹਨਾਂ ਨੇ ਇੱਕ ਵਾਰ ਕਿਤੇ ਨਾ ਕਿਤੇ ਇੱਕ ਇਸ਼ਾਰਾ ਜਿਹਾ ਪੰਜਾਬ ਦੀਆਂ ਸਿਆਸੀ ਪਾਰਟੀਆਂ ਨੂੰ ਜ਼ਰੂਰ ਕਰ ਦਿੱਤਾ ਹੈ। ਸੋ ਤੁਹਾਨੂੰ ਯਾਦ ਹੋਏਗਾ, ਹੁਣ ਆਪਾਂ ਜ਼ਿਕਰ ਕਰ ਰਹੇ ਸੀ ਕਿ ਹੋ ਸਕਦਾ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਦੋਂ ਬਜਟ ਸੈਸ਼ਨ ਇਹਨਾਂ ਦੇ ਕਾਰਜਕਾਲ ਦਾ, ਆਮ ਆਦਮੀ ਪਾਰਟੀ ਦੇ ਕਾਰਜਕਾਲ ਦਾ, ਇਸ ਕਾਰਜਕਾਲ ਦਾ ਆਖਰੀ ਬਜਟ ਸੈਸ਼ਨ ਹੋਏਗਾ, ਉਹਦੇ ਵਿੱਚ ਸ਼ਾਇਦ ਰੱਖ ਦੇਣ। ਤੁਹਾਨੂੰ ਯਾਦ ਹੋਏਗਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਸੀ ਹੋਣ ਵਾਲੀਆਂ ਪੰਜਾਬ ਦੇ ਵਿੱਚ, ਔਰ ਦੋ ਹਜ਼ਾਰ ਇੱਕੀ ਦੇ ਵਿੱਚ ਆਪਣੇ ਆਖਰੀ ਬਜਟ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੁਣੀ ਜਦੋਂ ਮੁੱਖ ਮੰਤਰੀ ਸੀ, ਉਹਨਾਂ ਦੇ ਵੱਲੋਂ ਮਹਿਲਾਵਾਂ ਨੂੰ ਫ੍ਰੀ ਬੱਸ ਸਰਵਿਸ ਦਾ ਐਲਾਨ ਕੀਤਾ ਗਿਆ ਸੀ। ਯਾਨੀ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਹਿਲਾਵਾਂ ਦੇ ਲਈ ਫ੍ਰੀ ਬੱਸ ਸਰਵਿਸ ਸ਼ੁਰੂ ਹੋਈ ਸੀ, ਨਾ ਕਿ ਮਹਿਲਾਵਾਂ ਦੇ ਲਈ ਫ੍ਰੀ ਬੱਸ ਸਰਵਿਸ ਦੋ ਹਜ਼ਾਰ ਸਤਾਰਾਂ ਤੋਂ ਨਹੀਂ ਸੀ ਸ਼ੁਰੂ ਕੀਤੀ ਕਾਂਗਰਸ ਪਾਰਟੀ ਨੇ, ਦੋ ਹਜ਼ਾਰ ਇੱਕੀ ਦੇ ਵਿੱਚ ਆ ਕੇ ਸ਼ੁਰੂ ਕੀਤੀ ਸੀ, ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਆਉਣ ਵਾਲੇ ਸੀ। ਸੋ ਉਸ ਤੋਂ ਬਾਅਦ ਹੁਣ ਕੀ ਹੋਇਆ, ਆਮ ਆਦਮੀ ਪਾਰਟੀ ਦੇ ਵੱਲੋਂ ਵੀ ਉਸੇ ਤਰੀਕੇ ਦੇ ਨਾਲ ਦੋ ਹਜ਼ਾਰ ਛੱਬੀ ਦੇ ਵਿੱਚ ਇਸ ਯੋਜਨਾ ਨੂੰ ਸ਼ੁਰੂ ਕੀਤਾ ਜਾ ਸਕਦਾ ਹੈ, ਐਸੀਆਂ ਸੰਭਾਵਨਾਵਾਂ ਨੇ, ਕਿਉਂਕਿ ਇਸ ਬਜਟ ਦੇ ਵਿੱਚ ਪੈਸੇ ਨਹੀਂ ਰੱਖੇ ਗਏ। ਸੋ ਉਸੇ ਤਰੀਕੇ ਦੇ ਨਾਲ ਉਮੀਦ ਇਹ ਕੀਤੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਛੇ ਸੱਤ ਮਹੀਨੇ ਪੈਸੇ ਦਿੱਤੇ ਜਾਣਗੇ ਔਰਤਾਂ ਨੂੰ, ਜੋ ਹੁਣ ਤੱਕ ਕਿਆਸਰਾਈਆਂ ਚੱਲ ਰਹੀਆਂ ਨੇ, ਔਰ ਉਸ ਤੋਂ ਬਾਅਦ ਇਲੈਕਸ਼ਨ ਆ ਜਾਣਗੇ। ਜੇ ਇਹਨਾਂ ਦਾ ਹੀ ਮੌਕਾ ਦੁਬਾਰਾ ਇਹਨਾਂ ਨੂੰ ਮਿਲਦਾ ਤੇ ਇਹ ਆਪ ਲੱਗ ਪੈਣਗੇ ਪੈਸੇ ਦੇਣ, ਜੇ ਇਹਨਾਂ ਨੂੰ ਮੌਕਾ ਨਹੀਂ ਮਿਲਦਾ ਤੇ ਜਿਹੜੀ ਸਿਆਸੀ ਪਾਰਟੀ ਆਏਗੀ ਉਹਦੇ ਸਿਰੇ ਇਹ ਸਾਰਾ ਬੋਝ ਜਿਹੜਾ ਉਹ ਪੈ ਜਾਏਗਾ। ਜਿਸ ਤਰੀਕੇ ਦੇ ਨਾਲ ਪਿਛਲਾ ਬੋਝ ਜਿਹੜਾ ਦੋ ਹਜ਼ਾਰ ਇੱਕੀ ਵਾਲਾ ਬੋਝ ਮਹਿਲਾਵਾਂ ਨੂੰ ਫ੍ਰੀ ਬੱਸ ਵਾਲਾ ਕਾਂਗਰਸ ਪਾਰਟੀ ਨੇ ਦਿੱਤੇ ਕੁਝ ਮਹੀਨੇ ਪੈਸੇ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਾਰਾ ਬੋਝ ਆਮ ਆਦਮੀ ਪਾਰਟੀ ਦੇ ਉੱਪਰ ਪੈ ਗਿਆ। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਜਦੋਂ ਮਹਿਲਾਵਾਂ ਨੂੰ ਗਿਆਰਾਂ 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 ਸੌ ਰੁਪਈਆ ਦੇਣਾ ਸ਼ੁਰੂ ਕੀਤਾ ਜਾਏਗਾ, ਜਿਹੜੀ ਜੇ ਇਹਨਾਂ ਦੀ ਸਰਕਾਰ ਆ ਗਈ ਤੇ ਫਿਰ ਇਹਨਾਂ ਨੂੰ ਸੋਚਣਾ ਪਏਗਾ ਕਿ ਅੱਗੇ ਕਰਨਾ ਕਿੱਦਾਂ। ਜੇ ਇਹਨਾਂ ਦੀ ਸਰਕਾਰ ਨਹੀਂ ਆਈ ਤੇ ਜਿਹੜੀ ਸਰਕਾਰ ਆਏਗੀ ਉਹਦੇ ਉੱਤੇ ਬੋਝ ਪੈ ਜਾਏਗਾ। ਹੁਣ ਦੋ ਹਜ਼ਾਰ ਇੱਕੀ ਦੇ ਵਿੱਚ ਫ੍ਰੀ ਬੱਸ ਸਰਵਿਸ ਸ਼ੁਰੂ ਕੀਤੀ, ਅੱਜ ਵੀ ਟਰਾਂਸਪੋਰਟ ਵਿਭਾਗ ਦਾ ਸਾਢੇ ਸੱਤ ਸੌ ਕਰੋੜ ਰੁਪਏ ਦਾ ਜਿਹੜਾ ਬਕਾਇਆ ਹੈ ਟਰਾਂਸਪੋਰਟ ਵਿਭਾਗ ਨੂੰ ਨਹੀਂ ਮਿਲਿਆ। ਟਰਾਂਸਪੋਰਟ ਵਿਭਾਗ ਦੇ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਵੱਲੋਂ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ। ਉਹਨਾਂ ਨੇ ਕਿਹਾ ਮੈਂ ਤਾਂ ਵਿੱਤ ਮੰਤਰਾਲੇ ਦੇ ਵੀ ਧਿਆਨ ਦੇ ਵਿੱਚ ਲਿਆ ਦਿੱਤਾ ਹੈ ਔਰ ਪਰ ਸਾਡੇ ਪੈਸੇ ਨਹੀਂ ਮਿਲ ਰਹੇ, ਸਾਨੂੰ ਉਮੀਦ ਹੈ ਕਿ ਜਲਦੀ ਪੈਸੇ ਮਿਲ ਜਾਣਗੇ। ਔਰ ਇਸ ਵਾਰ ਦੇ ਬਜਟ ਦੇ ਵਿੱਚ ਫਿਰ ਸਾਢੇ ਚਾਰ ਸੌ ਕਰੋੜ ਰੁਪਈਆ ਰੱਖਿਆ ਗਿਆ ਹੈ ਟਰਾਂਸਪੋਰਟ ਵਿਭਾਗ ਲਈ, ਸਾਢੇ ਸੱਤ ਸੌ ਕਰੋੜ ਪਹਿਲਾਂ ਬਕਾਇਆ ਹੈ, ਮਤਲਬ ਕਿ ਪਹਿਲਾਂ ਬਕਾਇਆ ਵੀ ਨਹੀਂ ਪੂਰਾ ਹੋਣਾ, ਸਾਢੇ ਚਾਰ ਸੌ ਕਰੋੜ ਰੁਪਈਆ ਹੁਣ ਰੱਖਿਆ ਤੇ ਟਰਾਂਸਪੋਰਟ ਵਿਭਾਗ ਜਾਏਗਾ ਕਿੱਥੇ? ਸੋ ਬੜਾ ਚਿੰਤਾ ਦਾ ਵਿਸ਼ਾ ਹੈ। ਮਹਿਲਾਵਾਂ ਨੂੰ ਫ੍ਰੀ ਸਰਵਿਸ ਕਰਾਉਣੀ ਆ ਤੁਸੀਂ ਕਰਵਾਓ, ਪਰ ਉਹਦੇ ਲਈ ਬਜਟ ਵੀ ਉਨਾ ਹੋਣਾ ਚਾਹੀਦਾ। ਬਜਟ ਮਹਿਸੂਸ ਨਹੀਂ ਹੋ ਰਿਹਾ, ਪਤਾ ਨਹੀਂ ਲੱਗ ਰਿਹਾ ਬਜਟ ਕਿੱਥੇ ਜਾਏਗਾ। ਸਾਢੇ ਸੱਤ ਸੌ ਕਰੋੜ ਰੁਪਈਆ ਪਹਿਲਾਂ ਬਕਾਇਆ ਖੜਾ ਹੈ, ਤੁਸੀਂ ਸਾਢੇ ਚਾਰ ਸੌ ਕਰੋੜ ਰੁਪਈਆ ਰੱਖ ਦਿੱਤਾ, ਮਤਲਬ ਆਉਣ ਵਾਲੇ ਬਜਟ ਸੈਸ਼ਨ ਦੇ ਵਿੱਚ ਇਹ ਜਿਹੜਾ ਹੁਣ ਤੱਕ ਘਾਟਾ ਹੈ ਉਹ ਫਿਰ ਘਾਟਾ ਡਬਲ ਹੋ ਜਾਏਗਾ। ਮਤਲਬ ਕਿ ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਜਿਹੜਾ ਬਜਟ ਰੱਖਿਆ ਗਿਆ, ਸਾਨੂੰ ਇੰਨਾ ਤਾਂ ਪਤਾ ਲੱਗ ਗਿਆ ਕਿ ਸਾਢੇ ਚਾਰ ਸੌ ਕਰੋੜ ਰੁਪਇਆ ਟਰਾਂਸਪੋਰਟ ਵਿਭਾਗ ਲਈ ਰੱਖਿਆ, ਪਰ ਬਾਕੀ ਪੈਸੇ ਪੂਰੇ ਕਿੱਦਾਂ ਹੋਣਗੇ? ਹੁਣ ਅਗਲਾ ਆ ਪੂਰਾ ਇੱਕ ਸਾਲ ਜਿਹੜੀ ਸੇਵਾ ਚੱਲੇਗੀ ਫ੍ਰੀ ਬੱਸ ਸੇਵਾ, ਉਹਦੇ ਪੈਸੇ ਕਿਵੇਂ ਪੂਰੇ ਹੋਣਗੇ? ਸੋ ਸਰਕਾਰ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਚਿੰਤਾ ਕਰਨ ਦੀ ਔਰ ਇਹਦੇ ਉੱਤੇ ਧਿਆਨ ਦੇਣ ਦੀ ਲੋੜ ਹੈ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਫ੍ਰੀ ਸੇਵਾਵਾਂ ਜਿੰਨੀਆਂ ਮਰਜ਼ੀ ਚਲਾਓ, ਤੁਸੀਂ ਲੋਕਾਂ ਤੋਂ ਚਾਹੇ ਵੋਟਾਂ ਲੈਣੀਆਂ ਨੇ, ਚਾਹੇ ਲੋਕਾਂ ਨੂੰ ਭਰਮਾਉਣਾ ਹੈ, ਜੋ ਮਰਜ਼ੀ ਲੋਕਾਂ ਨੂੰ ਫ੍ਰੀ ਦਿਓ, ਪਰ ਉਹ ਆਏਗਾ ਕਿੱਥੋਂ, ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਪੰਜਾਬ ਸੂਬੇ ਦੇ ਉੱਪਰ ਫਿਲਹਾਲ ਦੀ ਘੜੀ ਕਰਜ਼ਾ ਜਿਹੜਾ ਹੈ ਉਹ ਵਧਦਾ ਜਾ ਰਿਹਾ ਹੈ ਔਰ ਉਸ ਕਰਜ਼ੇ ਦੀ ਮਿਆਦ ਵਧਾਉਣ ਦੇ ਤਾਂ ਅਸੀਂ ਜ਼ਿਕਰ ਕਰ ਰਹੇ ਹਾਂ, ਪਰ ਇਸ ਬਜਟ ਨੂੰ ਕਿਵੇਂ ਅੱਗੇ ਹੋਰ ਇਹਨੂੰ ਤਫਤੀਰ ਬਾਅਦ ਵਧਾਉਣਾ, ਇਹਦੇ ਤੇ ਵੀ ਸਰਕਾਰ ਨੂੰ ਵਿਚਾਰ ਕਰਨਾ ਪਏਗਾ, ਨਹੀਂ ਤਾਂ ਇਹ ਜਿਹੜਾ ਬੋਝ ਹੈ ਟਰਾਂਸਪੋਰਟ ਵਿਭਾਗ ਦੇ ਉੱਪਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਪੈਣ ਵਾਲਾ ਹੈ। ਅਦਾਕਾਰ ਸਲਮਾਨ ਖਾਨ ਨੂੰ ਲਗਾਤਾਰ ਜਾਨੋਂ ਮਾਰਨ ਦੀਆਂ ਧਮਕੀਆਂ ਦੇਣ ਵਾਲੇ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਪਿਛਲੇ ਕਾਫੀ ਸਮੇਂ ਦੇ ਵਿੱਚ ਸਲਮਾਨ ਖਾਨ ਦੇ ਘਰ ਦੇ ਉੱਪਰ ਹਮਲੇ ਕਰਵਾਏ ਗਏ, ਸਲਮਾਨ ਖਾਨ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਉਹਨਾਂ ਦੇ ਪਰਿਵਾਰ ਨੂੰ ਹਰਾਸ ਕੀਤਾ ਗਿਆ। ਸਲਮਾਨ ਖਾਨ ਕਦੇ ਵੀ ਸਲਮਾਨ ਖਾਨ ਨੇ ਇਸ ਪੂਰੇ ਮਾਮਲੇ ਦੇ ਉੱਪਰ ਕਦੇ ਬਿਆਨਬਾਜ਼ੀ ਨਹੀਂ ਕੀਤੀ, ਪਰ ਹੁਣ ਸਲਮਾਨ ਖਾਨ ਦੀ ਇੱਕ ਫਿਲਮ ਆਉਣ ਵਾਲੀ ਹੈ ਸਿਕੰਦਰ, ਉਸ ਨੂੰ ਲੈ ਕੇ ਉਹਦੀ ਪ੍ਰਮੋਸ਼ਨ ਚੱਲ ਰਹੀ ਹੈ, ਪਰ ਪ੍ਰਮੋਸ਼ਨ ਦੇ ਦਰਮਿਆਨ ਸਲਮਾਨ ਖਾਨ ਦੇ ਨਾਲ ਬਹੁਤ ਵੱਡਾ ਘੇਰਾ ਉਹਨਾਂ ਦੇ ਨਾਲ ਚੱਲਦਾ ਹੈ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ। ਇਸ ਕਰਕੇ ਸਲਮਾਨ ਖਾਨ ਦੇ ਕੋਲੋਂ ਮੀਡੀਆ ਅਦਾਰਿਆਂ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਇੰਨੀ ਸੁਰੱਖਿਆ ਲੈ ਕੇ ਤੁਸੀਂ ਚੱਲਦੇ ਹੋ, ਕਿੱਦਾਂ ਦਾ ਮਹਿਸੂਸ ਹੁੰਦਾ? ਸਲਮਾਨ ਖਾਨ ਨੇ ਕਿਹਾ ਕਿ ਸੁਰੱਖਿਆ ਘੇਰੇ ਦੇ ਨਾਲ ਮੇਰਾ ਰਹਿਣ ਦਾ ਜਿਹੜਾ ਸਟਾਈਲ ਹੈ, ਮੇਰੇ ਰਹਿਣ ਦੇ ਸਟਾਈਲ ਨੂੰ ਇਸ ਸੁਰੱਖਿਆ ਘੇਰੇ ਨੇ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ, ਕਿਉਂਕਿ ਮੈਂ ਇਸ ਤੋਂ ਖੁਸ਼ ਨਹੀਂ ਹਾਂ, ਪਰ ਮੈਨੂੰ ਰੱਖਣਾ ਪੈਂਦਾ ਹੈ, ਸਰਕਾਰ ਨੇ ਸੁਰੱਖਿਆ ਦਿੱਤੀ ਹੋਈ ਹੈ। ਇਸ ਕਰਕੇ ਉਹਨਾਂ ਨੇ ਕਿਹਾ ਕਿ ਜਿਹੜਾ ਮੇਰਾ ਸੁਰੱਖਿਆ ਘੇਰਾ ਹੈ ਇਹ ਮੇਰੇ ਜੀਵਨ ਨੂੰ, ਮੇਰੇ ਲਾਈਫ ਸਟਾਈਲ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਿਹਾ। ਫਿਰ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਡੇ ਉੱਪਰ ਜਾਨਲੇਵਾ ਹਮਲੇ ਹੁੰਦੇ ਨੇ ਔਰ ਤੁਹਾਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਤੇ ਸਲਮਾਨ ਖਾਨ ਨੇ ਪਹਿਲੀ ਵਾਰ ਬਹੁਤ ਵੱਡਾ ਬਿਆਨ ਦਿੱਤਾ। ਹਾਲਾਂਕਿ ਉਹਨਾਂ ਨੇ ਨਾਮ ਨਹੀਂ ਲਿਆ ਲਾਰੈਂਸ ਬਿਸ਼ਨੋਈ ਦਾ, ਪਰ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਜਿੰਨੀ ਉਮਰ ਲਿਖੀ ਹੈ ਉਨੀ ਉਮਰ ਲਿਖੀ ਹੈ। ਸਲਮਾਨ ਖਾਨ ਨੇ ਮਤਲਬ ਧਮਕੀਆਂ ਮਾਰਨ ਦੀਆਂ ਮਿਲ ਰਹੀਆਂ ਨੇ, ਉਹਨਾਂ ਨੇ ਕਿਹਾ ਕਿ ਜਿੰਨੀ ਉਮਰ ਲਿਖੀ ਹੈ ਉਨੀ ਉਮਰ ਲਿਖੀ ਹੈ, ਅੱਲਾ ਹੈ, ਭਗਵਾਨ ਹੈ, ਸਭ ਉੱਪਰ ਹੈ। ਇਹ ਸਲਮਾਨ ਖਾਨ ਦੇ ਵੱਲੋਂ ਬਿਆਨ ਦਿੱਤਾ ਗਿਆ ਮੀਡੀਆ ਅਦਾਰਿਆਂ ਦੇ ਸਾਹਮਣੇ। ਉਹਨਾਂ ਨੇ ਕੋਈ ਇਹ ਚੀਜ਼ ਨਹੀਂ ਕਹੀ ਕਿ ਮੈਨੂੰ ਜਿਹੜੇ ਧਮਕੀਆਂ ਦੇ ਰਹੇ ਨੇ ਉਹ ਗਲਤ ਕਰ ਰਹੇ ਨੇ ਜਾਂ ਮੇਰੀ ਸੁਰੱਖਿਆ ਇਸ ਤਰੀਕੇ ਦੀ ਹੈ, ਜਾਂ ਉਹ ਕਹਿੰਦੇ ਕਿ ਮੈਂ ਸ਼ੂਟਿੰਗ ਲਈ ਜਾਂਦਾ, ਸ਼ੂਟਿੰਗ ਤੋਂ ਮੈਂ ਘਰ ਆ ਜਾਂਦਾ, ਇਹ ਸੁਰੱਖਿਆ ਘੇਰਾ ਮੇਰੇ ਨਾਲ ਰਹਿੰਦਾ, ਮੇਰੇ ਲਾਈਫ ਸਟਾਈਲ ਨੂੰ ਬਹੁਤ ਪ੍ਰਭਾਵਿਤ ਕਰ ਰਿਹਾ। ਉਹਨਾਂ ਨੇ ਕਿਸੇ ਵੀ ਗੈਂਗਸਟਰ ਦਾ ਨਾਮ ਲਏ ਬਿਨਾਂ ਹੀ ਸਲਮਾਨ ਖਾਨ ਨੇ ਦੋ ਗੱਲਾਂ ਕੀਤੀਆਂ, ਕਹਿੰਦੇ ਜਿੰਨੀ ਲਿਖੀ ਹੈ ਉਨੀ ਉਮਰ ਲਿਖੀ ਹੈ, ਅੱਲਾ ਹੈ, ਭਗਵਾਨ ਹੈ, ਸਭ ਉੱਪਰ ਹੈ। ਮਤਲਬ ਕਿ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਤੋਂ ਡਰਨ ਵਾਲਾ ਨਹੀਂ। ਆਪਣੀ ਫਿਲਮ ਦਾ ਪ੍ਰਮੋਸ਼ਨ ਕਰ ਰਹੇ ਨੇ ਉਹ, ਫਿਲਮ ਆਉਣ ਵਾਲੀ ਹੈ ਸਿਕੰਦਰ, ਪਰ ਇਸ ਦਰਮਿਆਨ ਉਹਨਾਂ ਦਾ ਇਹ ਜਿਹੜਾ ਬਿਆਨ ਹੈ ਹੁਣ ਚਰਚਾ ਦਾ ਵਿਸ਼ਾ ਬਣਿਆ ਹੋਇਆ। ਕਿਤੇ ਨਾ ਕਿਤੇ ਸਲਮਾਨ ਖਾਨ ਦੇ ਸੁਰੱਖਿਆ ਘੇਰੇ ਨੂੰ ਦੇਖ ਕੇ ਜ਼ਰੂਰ ਲੱਗਦਾ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਜਦੋਂ ਵੀ ਸਲਮਾਨ ਖਾਨ ਨੂੰ ਚਾਹੇ ਕੋਈ ਧਮਕੀ ਮਿਲਦੀ ਹੈ ਜਾਂ ਉਹਨਾਂ ਦੇ ਉੱਪਰ ਹਮਲਾ ਕੀਤਾ ਜਾਂਦਾ ਹੈ, ਸਿੱਧੂ ਮੂਸੇਵਾਲੇ ਤੋਂ ਬਾਅਦ ਜੇਕਰ ਦੂਸਰਾ ਟਾਰਗੇਟ ਕੋਈ ਵੱਡੇ ਲੈਵਲ ਦੇ ਉੱਤੇ ਲਾਰੈਂਸ ਗੈਂਗ ਦਾ ਰਿਹਾ ਤੇ ਉਹ ਸਲਮਾਨ ਖਾਨ ਰਹੇ ਨੇ। ਸੋ ਸਲਮਾਨ ਖਾਨ ਦੀ ਸੁਰੱਖਿਆ ਘੇਰੇ ਨੂੰ ਦੇਖਦਿਆਂ ਸਲਮਾਨ ਖਾਨ ਉਸ ਸੁਰੱਖਿਆ ਘੇਰੇ ਤੋਂ ਦੇਖ ਕੇ ਜਿਵੇਂ ਲੋਕ ਅਚੰਭਿਤ ਹੋ ਜਾਂਦੇ ਨੇ, ਸਲਮਾਨ ਖਾਨ ਦੇ ਵੱਲੋਂ ਅੱਜ ਉਹ ਬਿਆਨ ਦੇ ਦਿੱਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਮੇਰੇ ਲਾਈਫ ਸਟਾਈਲ ਨੂੰ ਪ੍ਰਭਾਵਿਤ ਕਰ ਰਿਹਾ।
ਪਾਸਟਰ ਬਜਿੰਦਰ ਸਿੰਘ ਦੀਆਂ ਮੁਸ਼ਕਲਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਕਈ ਮਾਮਲੇ ਉਹਨਾਂ ਦੇ ਉੱਪਰ ਦਰਜ ਹੋ ਗਏ ਨੇ ਔਰ ਕਈ ਐਸੇ ਪੀੜਤ ਨੇ ਜਿਨ੍ਹਾਂ ਦੇ ਵੱਲੋਂ ਸਮੇਂ-ਸਮੇਂ ਦੇ ਉੱਪਰ ਉਹਨਾਂ ਦੇ ਉੱਪਰ ਮਾਮਲੇ ਦਰਜ ਕਰਵਾਏ ਜਾ ਰਹੇ ਨੇ ਜਾਂ ਫਿਰ ਆ ਕੇ ਪ੍ਰੈਸ ਕਾਨਫਰੰਸਾਂ ਕੀਤੀਆਂ ਜਾ ਰਹੀਆਂ ਨੇ। ਸੋ ਇੱਕ ਵਾਰ ਫਿਰ ਤੋਂ ਉਹ ਵੀਡੀਓ ਵਾਲੀ ਬੀਬੀ ਔਰ ਉਹਨਾਂ ਦੇ ਨਾਲ ਕੁਝ ਲੋਕ ਅੱਜ ਫਿਰ ਤੋਂ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਔਰ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਹੋਰ ਵੱਡੇ ਵੱਡੇ ਇਲਜ਼ਾਮ ਜਿਹੜੇ ਪਾਸਟਰ ਬਜਿੰਦਰ ਦੇ ਉੱਪਰ ਲਗਾ ਦਿੱਤੇ ਔਰ ਪਾਸਟਰ ਬਜਿੰਦਰ ਦੇ ਵੱਲੋਂ ਧੋਖਾਧੜੀ ਕਰਨ ਦੇ ਇਲਜ਼ਾਮ ਨੇਪਾਲ ਤੱਕ ਪਹੁੰਚ ਗਏ ਨੇ। ਨੇਪਾਲ ਦੇ ਲੋਕਾਂ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ ਔਰ ਉਹਨਾਂ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਟਿਕਟਾਂ ਤੱਕ ਭੇਜਣ ਦੇ ਲਈ ਤਿਆਰ ਹਾਂ ਕਿ ਉਹ ਲੋਕ ਇੱਥੇ ਮੀਡੀਆ ਦੇ ਸਾਹਮਣੇ ਆਣ ਔਰ ਉਹਨਾਂ ਦੇ ਨਾਲ ਜਿਹੜੀ ਧੋਖਾਧੜੀ ਨੇਪਾਲ ਦੇ ਵਿੱਚ ਹੋਈ ਹੈ, ਪਾਸਟਰ ਬਜਿੰਦਰ ਹੋਣਾ ਦੇ ਵੱਲੋਂ ਕੀਤੀ ਗਈ ਹੈ, ਉਹਦਾ ਵੀ ਆ ਕੇ ਇੱਥੇ ਪਰਦਾਫਾਸ਼ ਕਰਨ। ਸੋ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਮੀਡੀਆ ਵਾਲੇ ਨੇ ਦੇਖਿਆ ਹੀ ਹੋਣਾ ਕਿ ਬਲਜਿੰਦਰ ਪਾਸਟਰ ਵੱਲੋਂ ਇੱਕ ਕੱਲ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜੋ ਕਿ ਉਹ ਕੱਲ ਮੋਹਾਲੀ ਵਿਖੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਗਿਆ ਸੀਗਾ। ਜਿਹੜੇ ਉਹ ਚੋਂ ਲੇਡੀਜ਼ ਸੀਗੇ, ਸਭ ਤੋਂ ਜ਼ਿਆਦਾ ਲੇਡੀਜ਼ ਸੀਗੀਆਂ, ਉਹ ਬੱਸਾਂ ਭਰ ਕੇ ਕੋਈ ਜੰਮੂ ਤੋਂ ਜੰਮੂ ਤੋਂ ਆਈ ਸੀਗੀ, ਕੋਈ ਪਟਿਆਲੇ ਤੋਂ ਆਈ ਸੀ, ਕੋਈ ਰਾਜਪੁਰਾ ਤੋਂ ਆਈ ਸੀਗੀ। ਉਹਨਾਂ ਨੂੰ ਇਹ ਨਹੀਂ ਸੀਗੇ ਪਤਾ ਕਿ ਕਿਸ ਚੀਜ਼ ਵਾਸਤੇ ਚੱਲੇ। ਉਹਨਾਂ ਨੂੰ ਝਾਂਸਾ ਦਿੱਤਾ ਸੀਗਾ ਕਿ ਇਹ ਤੁਹਾਡੀ ਬਲਜਿੰਦਰ ਪਾਸਟਰ ਪ੍ਰੇਅਰ ਕਰਨਗੇ, ਪਰਸਨਲੀ ਪ੍ਰੇਅਰ ਕਰਨਗੇ। ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ, ਆ ਕੇ ਇੱਥੇ ਰੋਟੀ ਪਾਣੀ, ਜਲ ਪਾਣੀ ਜੋ ਵੀ, ਉਹ ਤੋਂ ਬਾਅਦ ਲੈ ਕੇ ਸਿੱਧਾ ਐਸਐਸਪੀ ਦਫ਼ਤਰ ਆ ਜਾਂਦੇ ਆ। ਉੱਥੋਂ ਘਿਰਾਓ ਕਰਦੇ ਇਹਨਾਂ ਦਾ। ਉਹ ਤੋਂ ਬਾਅਦ ਇਹਨਾਂ ਨੇ ਧਰਨਾ ਸ਼ੁਰੂ ਕੀਤਾ। ਹੁਣ ਜਿਹੜੀ ਕੱਲ ਦਾ ਸਿਸਟਮ ਇਹਨਾਂ ਨੇ ਕੀਤਾ, ਕੱਲ ਵੀ ਘਿਰਾਓ ਕਰਨ ਘੱਟੋ ਘੱਟ ਨੇ ਦਸ ਬੱਸਾਂ ਆ ਰਹੀਆਂ ਨੇ ਕੱਲ ਵੀ ਐਸਐਸਪੀ ਦਫ਼ਤਰ ਦਾ ਘਿਰਾਓ, ਕਿਉਂਕਿ ਕੱਲ ਬਲਜਿੰਦਰ ਪਾਸਟਰ ਦੀ ਸੈਸ਼ਨ ਕੋਰਟ ਮੋਹਾਲੀ ਵੀ ਕੋਰਟ ਡੇਟ ਹੈ। ਉਹ ਤੋਂ ਬਾਅਦ ਕਿ ਮੈਨੂੰ ਪੁਲਿਸ ਅਰੈਸਟ ਨਾ ਕਰੇ, ਉਹ ਤੇ ਪ੍ਰਸ਼ਾਸਨ ਤੇ ਉਲਟਾ ਦਬਾਅ ਬਣਾਇਆ ਜਾ ਰਿਹਾ। ਕਪੂਰਥਲਾ ਪੁਲਿਸ ਤੇ ਚੰਡੀਗੜ੍ਹ ਪੁਲਿਸ ਦੇ ਦੋ ਪਰਚੇ ਹੋ ਚੁੱਕੇ ਨੇ ਇਹਦੇ ਬਲਜਿੰਦਰ ਪਾਸਟਰ ਦੇ ਨਵੇਂ। ਉਹ ਜਿਹੜਾ ਕਿ ਇਹਨੂੰ ਕੀ ਪੁਲਿਸ ਅਰੈਸਟ ਨਾ ਕਰੇ, ਉਲਟਾ ਦਬਾਅ ਬਣਾਉਣ ਦੀ ਕੋਸ਼ਿਸ਼ ਕਰਦਾ ਪ੍ਰਸ਼ਾਸਨ ਤੇ ਪੂਰਾ, ਤੇ ਸਾਡੇ ਤੇ ਵੀ ਪੂਰਾ ਦਬਾਅ ਬਣਾ ਰੱਖਿਆ ਇਹਨਾਂ ਨੇ ਕਿ ਇਹਨਾਂ ਨੂੰ ਦਬਾਇਆ ਜਾਵੇ ਕਿ ਸਿਮਰਨ ਸਭ ਤੋਂ ਜ਼ਿਆਦਾ ਬੋਲ ਰਿਹਾ, ਕਿ ਇਹ ਤੇ ਦਬਾਅ, ਮੇਰੇ ਘਰਦਿਆਂ ਨੂੰ ਟੌਰਚਰ ਕਰਦਾ, ਮੇਰੀ ਵਾਈਫ ਨੂੰ ਕਹਿੰਦਾ ਐਕਸੀਡੈਂਟ ਕਰਕੇ ਮਰਾ ਦੇਵਾਂਗਾ। ਜੇ ਤੇਰੇ 'ਚ ਇੰਨਾ ਦਮ ਹੈ ਤੇ ਸਾਹਮਣੇ ਆ ਕੇ ਬੋਲ। ਅਸੀਂ ਸੱਚ ਹੈ, ਮੀਡੀਆ ਸਾਹਮਣੇ ਬੈਠੇ ਹਾਂ, ਅਸੀਂ ਸੱਚ ਲਈ ਆਵਾਜ਼ ਉਠਾਵਾਂਗੇ ਤੇ ਸੱਚ ਲਈ ਖੜੇ ਹਾਂ, ਸੱਚ ਲਈ ਖੜਦੇ ਰਵਾਂਗੇ, ਜੇ ਸਾਡਾ ਸਿਰ ਨਾ ਚਲੇ ਜਾਵੇ। ਬਲਜਿੰਦਰ ਅੱਜ ਇੰਨਾ ਕੁ ਡਰ ਕੇ ਪਤਾ ਨਹੀਂ ਕਿੱਥੇ ਅੱਜ ਅਲੋਪ ਹੋਇਆ ਵਾ। ਜੇ ਸਾਹਮਣੇ ਮੀਡੀਆ ਸਾਹਮਣੇ ਆ ਕੇ ਬੋਲੇ। ਇੱਕ ਦਿਨ ਵੀਡੀਓ ਪਾਈ ਸੀਗੀ, ਕਾਫੀ ਚੈਨਲਾਂ ਤੇ ਵਾਇਰਲ ਹੋਈ ਸੀਗੀ ਕਿ ਮੈਂ ਆਪਣੇ ਘਰ ਬੈਠਾ। ਅੱਜ ਕਿੱਥੇ ਆ? ਅੱਜ ਕਿਉਂ ਨਹੀਂ ਵੀਡੀਓ ਪਾਉਂਦਾ? ਅੱਜ ਮੀਡੀਆ ਸਾਹਮਣੇ ਆ, ਤੇਰੇ 'ਚ ਐਡਾ ਦਮ ਹੈ ਤਾਂ ਸਾਹਮਣੇ ਆ ਮੀਡੀਆ ਦੇ। ਤੇ ਅੱਜ ਤਾਂ ਲੁਕਿਆ ਬੈਠਿਆ ਕਿਤੇ, ਆਪਣੇ ਸਾਰੇ ਬੰਦਿਆਂ ਨੂੰ ਕਹਿੰਦਾ ਕਿ ਇਹਨਾਂ ਨੂੰ ਮਾਰਿਆ ਜਾਵੇ, ਇਹਨਾਂ ਦਾ ਐਕਸੀਡੈਂਟ ਕਰਾਇਆ ਜਾਵੇ। ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ। ਸਾਡੀ ਕੰਪਲੇਂਟ ਡੀਜੀਪੀ ਦਫ਼ਤਰ, ਹਾਈ ਕੋਰਟ ਤੱਕ ਅਸੀਂ ਪਹੁੰਚੇ ਹਾਂ, ਉੱਥੋਂ ਦਾ ਦਰਵਾਜ਼ਾ ਖੜਕਾਇਆ। ਸਾਨੂੰ ਪੂਰੀ ਉਮੀਦ ਹੈ ਕਿ ਸਾਨੂੰ ਨਿਆਂ ਮਿਲੇਗਾ।
ਜਿਹੜਾ ਕੱਲ੍ਹ ਇਹਨੇ ਕਰਨਾ ਹੁਣ ਦੁਬਾਰੇ, ਉਹ ਚੋਂ ਪੂਰਾ ਸਾਨੂੰ ਖਤਰਾ ਏ ਕਿ ਇਹ ਬੰਦੇ ਸਾਨੂੰ ਕੁਝ ਵੀ ਕਰ ਸਕਦੇ ਨੇ। ਜਿਹੜੀ ਕੱਲ੍ਹ ਬੱਸਾਂ ਇਹਨਾਂ ਦੇ ਧਰਨੇ ਤੇ ਲੱਗੀਆਂ ਸੀਗੀਆਂ ਐਸੇ, ਉਹ ਪੂਰੇ ਹਥਿਆਰਾਂ ਦੇ ਨਾਲ ਸੀਗੀਆਂ। ਜਿਹੜੇ ਇਹਦੇ ਮੁੰਡੇ ਸੀਗੇ ਪਰਸਨਲੀ, ਉਹਨਾਂ ਦੇ ਕੋਲ ਹਥਿਆਰ ਵੀ ਸਨ ਬੱਸਾਂ ਦੇ ਵਿੱਚ ਪਰਸਨਲੀ, ਜਿਹੜੇ ਨੇ ਲੈ ਕੇ ਬੈਠੇ ਸੀਗੇ। ਇੱਕ ਵਾਰ ਅਸੀਂ ਸਾਹਮਣੇ ਆਣ ਤੇ ਇਹਨਾਂ ਨੂੰ ਖਤਮ ਕਰੀਏ। ਦੋ ਦੋ ਲੱਖ ਰੁਪਏ ਚੋਂ ਬੰਦੇ ਲੈ ਕੇ ਆਏ, ਦੋ ਦੋ ਲੱਖ ਰੁਪਏ ਦੇ ਬੁਲਾਏ ਗਏ ਸੀ ਬਾਹਰ ਦੀ ਸਟੇਟ ਤੋਂ, ਯੂਪੀ ਤੋਂ ਲਾ ਲਓ, ਹਰਿਆਣੇ ਤੋਂ ਲਾ ਲਓ, ਮਤਲਬ ਲੋਕਲ ਪੰਜਾਬ ਦਾ ਕੋਈ ਵੀ ਨਹੀਂ ਸੀਗਾ। ਜਦੋਂ ਬਲਜਿੰਦਰ ਪਾਸਟਰ ਹੁਣ ਇਹ ਕਹਿੰਦਾ ਹੈ ਕਿ ਮੈਨੂੰ ਕੋਈ ਨਹੀਂ ਮਤਲਬ ਅਰੈਸਟ ਨਹੀਂ ਕਰ ਸਕਦਾ, ਕਿ ਕੱਲ੍ਹ ਮੈਂ ਆਪਣੇ ਹਜ਼ਾਰਾਂ ਤਾਇਨਾਤ ਲੈ ਕੇ, ਜਿਵੇਂ ਕਿ ਸਰਸੇ ਵਾਲੇ ਨੇ ਕੀਤਾ ਸੀਗਾ ਕਿ ਪੰਚਕੂਲਾ ਵਿਖੇ ਜਦੋਂ ਉਹਦੀ ਕੋਰਟ ਡੇਟ ਸੀਗੀ ਉਸ ਟਾਈਮ, ਐਦਾਂ ਕੱਲ੍ਹ ਆਏਗਾ ਉਹ ਆਪਣੇ, ਅਸੀਂ ਵੀ ਉਹਦਾ ਵਿਰੋਧ ਕਰਾਂਗੇ ਡਟ ਕੇ। ਸਾਡੀ ਸਿੱਖ ਜਥੇਬੰਦੀਆਂ, ਹਿੰਦੂ ਸੰਗਠਨ, ਸਾਡੀ ਸ਼ਿਵ ਸੈਨਾ ਪੰਜਾਬ, ਹੋਰ ਸਾਡੀਆਂ ਕਈ ਸੰਸਥਾਵਾਂ ਨਾਲ ਖੜਨਗੀਆਂ ਇਹਦੇ ਭੈਣ ਦੇ, ਤੇ ਅਸੀਂ ਅੱਗੇ ਹੋ ਕੇ ਡਟ ਕੇ ਕੰਮ ਕਰਾਂਗੇ ਤੇ ਅਸੀਂ ਬਿਲਕੁਲ ਘਿਰਾਓ ਕਰਾਂਗੇ ਜੀ ਇਹਨਾਂ ਦਾ। ਦੇਖੋ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਖੜਾ, ਪਰ ਲੇਕਿਨ ਇਹਨਾਂ ਬੰਦਿਆਂ ਦਾ ਨਹੀਂ ਪਤਾ ਕੀ ਸੱਟ ਮਾਰ ਕਰੇ, ਉਲਟ ਉਲਟਾ ਚੋਰੀ ਦੇ ਪਰਚੇ ਕਰਾਂਦਾ ਪਿਆ ਜਾਂ ਛੇੜਛਾੜ ਦੇ ਪਰਚੇ ਕਰਾਂਦਾ, ਤਾਂ ਹੋਰ ਕੋਈ ਵੱਡੀ ਗੱਲ ਤਾਂ ਹੈ ਨਹੀਂ। ਤੇ ਬਾਕੀ ਜਿਹੜਾ ਇਹਦੇ ਕੰਮ ਨੇ ਨੇਪਾਲ ਤੋਂ, ਮੇਰੇ ਨਾਲ ਕਿਸੇ ਬੰਦੇ ਨਾਲ ਕੰਟੈਕਟ ਕੀਤਾ ਕਿ ਸਿਮਰਨ ਜੀ, ਮੇਰੇ ਨਾਲ ਇੱਥੇ ਨੇਪਾਲ 'ਚ ਬਹੁਤ ਬੁਰਾ ਹੋਇਆ। ਮੈਂ ਕਿਹਾ ਦੱਸੋ ਕੀ ਹੋਇਆ। ਰਾਤ ਨੂੰ ਸਾਢੇ ਗਿਆਰਾਂ ਵਜੇ ਫੋਨ ਆਉਂਦਾ, ਮਾੜਾ ਮੋਬਾਈਲ ਕਾਫੀ ਮੀਡੀਆ ਤੇ ਦਿੱਤਾ ਸੀਗਾ ਮੈਨੂੰ। ਜਦੋਂ ਬੰਦਾ ਗੱਲ ਕਰਦਾ ਮੇਰੇ ਨਾਲ ਸਾਢੇ ਗਿਆਰਾਂ ਵਜੇ, ਉਹ ਤੋਂ ਬਾਅਦ ਜਦੋਂ ਗੱਲ ਕੀਤੀ, ਮੈਂ ਕਿਹਾ ਗੱਲ ਦੱਸੋ ਭਾਈ ਸਾਹਿਬ ਕੀ ਹੈ। ਕਹਿੰਦਾ ਗੱਲ ਇਹ ਹੈ ਕਿ ਧਰਮ ਦੇ ਨਾਂ ਤੇ ਬੰਦਾ ਡੇਢ ਕਰੋੜ ਰੁਪਇਆ ਇਕੱਠਾ ਕਰਕੇ ਲੈ ਗਿਆ, ਸਿਰਫ ਹੱਥ ਰੱਖਣ ਦਾ ਇੱਕ ਅਲੱਗ-ਅਲੱਗ ਬੰਦਿਆਂ ਦੇ। ਆ ਤੁਹਾਨੂੰ ਮੈਂ ਫੋਟੋਆਂ ਇਹਦੀਆਂ ਦਿਖਾਣਾ, ਦੇਖੋ, ਧਰਮ ਦੇ ਨਾਂ ਤੇ ਪੂਰਾ ਨੇਪਾਲ 'ਚ ਇਸ ਟਾਈਮ ਹਾਈਲਾਈਟ ਹੈ। ਤੁਸੀਂ ਸਰਚ ਕਰ ਸਕਦੇ, ਇੰਟੈਲੀਜੈਂਸ ਨੂੰ ਪੁੱਛ ਸਕਦੇ ਹੋ ਕਿ ਨੇਪਾਲ 'ਚ ਕੀ ਕੀਤਾ। ਹਾਂਜੀ, ਕੱਲ੍ਹ ਉਹਦੇ ਨਾਲ ਜਾਵਾਂਗੇ ਜੀ, ਕਿਉਂਕਿ ਉਹਨਾਂ ਨੂੰ ਡਰ ਬਹੁਤ, ਉਹਨਾਂ ਨੂੰ ਇਸ ਟਾਈਮ ਡਰ ਬਣਾ ਰੱਖਿਆ ਜੀ ਇਹਨਾਂ ਨੇ। ਤੇ ਜਿਹੜਾ ਇਹ ਨੇਪਾਲ ਵਾਲਾ ਕੇਸ ਸੀਗਾ, ਇਹ 'ਚੋਂ ਸੱਤ ਬੰਦੇ ਇਸ ਟਾਈਮ ਨੇਪਾਲ ਦੀ ਜੇਲ੍ਹ 'ਚ ਨੇ। ਹਾਂਜੀ, ਇਹਦੇ ਜਿਹੜਾ ਨੇਪਾਲ ਤੋਂ ਸੱਤ ਬੰਦੇ ਜੇਲ੍ਹ 'ਚ ਨੇ, ਜਿਹੜੇ ਕਿ ਗਰੀਬ ਘਰ ਤੋਂ, ਜਿਹੜੇ ਕਿ ਏਜੰਟ ਬਣੇ ਸੀਗੇ, ਅਸੀਂ ਤੁਹਾਡੇ ਨਾਲ ਬਾਬਾ ਜੀ ਨੂੰ ਮਿਲਾ ਦਿੰਦੇ ਆ ਜਾਂ ਪਾਸਟਰ ਜੀ ਨੂੰ ਮਿਲਾ ਕੇ ਤੁਹਾਡਾ ਗੱਲਬਾਤ ਕਰਾਂ, ਤੁਹਾਡੇ ਪਰਸਨਲੀ ਪ੍ਰੇਅਰ ਕਰੂਗਾ। ਇੱਕ ਹੱਥ ਰੱਖਣ ਦੇ ਉਹ ਬੰਦਾ ਪੱਚੀ ਪੱਚੀ ਹਜ਼ਾਰ ਰੁਪਇਆ ਲੈਂਦਾ। ਦੱਸੋ ਕਿਹੜੇ ਧਰਮ 'ਚ ਲਿਖਿਆ ਜੀ? ਸਿਰਫ ਇੱਕ ਬਾਈਬਲ ਨੂੰ ਬਦਨਾਮ ਕਰਦਾ ਪਿਆ ਧਰਮ ਦੇ ਨਾਂ ਤੋਂ। ਜਿਹੜੇ ਤਿੰਨ ਬੰਦੇ ਉਹ ਜੇਲ੍ਹ ਤੋਂ ਬਾਹਰ ਨੇ, ਉਹਨਾਂ ਨੇ ਮੇਰੇ ਕੰਟੈਕਟ ਕੀਤੀ, ਸਾਡੀ ਹੈਲਪ ਕੀਤੀ ਜਾਵੇ। ਮੈਂ ਉਹਨਾਂ ਨੂੰ ਕਿਹਾ ਤੁਸੀਂ ਮੀਡੀਆ ਸਾਹਮਣੇ ਆਓ। ਮੈਨੂੰ ਕਹਿੰਦੇ ਤੁਸੀਂ ਟਿਕਟ ਤੁਹਾਡੀ ਕਰਾਉਂਦੇ, ਮੈਨੂੰ ਇਹ ਬੋਲਦੇ ਵੀ ਨੇਪਾਲ ਤੋਂ ਤੁਹਾਡੀ ਟਿਕਟ ਕਰਾਂ, ਅਸੀਂ ਮੀਡੀਆ ਸਾਹਮਣੇ ਤੁਹਾਨੂੰ ਲੈ ਕੇ ਆਵਾਂਗੇ, ਸਾਡੀ ਹੈਲਪ ਕੀਤੀ ਜਾਵੇ। ਬਾਕੀ ਤੁਹਾਨੂੰ ਹੋਰ ਬਹੁਤ ਸਾਰੇ ਜਿਹੜੇ ਦੋ ਤਿੰਨ ਕੁੜੀਆਂ ਉੱਥੇ ਹੋਰ ਵੀ ਨੇ ਜਿਨ੍ਹਾਂ ਨਾਲ ਇਦਾਂ ਦਾ ਹੋ ਰਿਹਾ, ਉਹ ਅੱਜ ਮੀਡੀਆ ਸਾਹਮਣੇ ਨਹੀਂ ਆਉਣਾ ਚਾਹੁੰਦੀਆਂ ਕਿ ਉਹ ਡਰ ਰਹੀਆਂ ਨੇ ਵੀ ਸਾਨੂੰ ਮਾਰਿਆ ਨਾ ਜਾਵੇ। ਮੈਂ ਨਾਂ ਨਹੀਂ ਸ਼ੇਅਰ ਲੈਣਾ, ਸ਼ੇਅਰ ਨਹੀਂ ਕਰਨਾ ਚਾਹੁੰਦਾ ਕਿ ਉਹ ਉਹਨਾਂ ਨੂੰ ਮਾਰਿਆ, ਡਰਾ ਰਿਹਾ ਜਾ ਰਿਹਾ, ਧਮਕਾ ਰਿਹਾ ਉਹਨਾਂ ਦੀ ਹੀ ਇੱਥੇ ਚਰਚ 'ਚ ਜਿਹੜੀ ਚੰਦਪੁਰ ਪਿੰਡ 'ਚ ਜੀ।
ਪਹਿਲਾਂ ਸਭ ਤੋਂ ਪਹਿਲਾਂ ਜਦ ਅਸੀਂ ਐਸਪੀ ਆਫਿਸ ਵਿੱਚ ਅਸੀਂ ਕੰਪਲੇਂਟ ਪਾਈ ਹੈ, ਕਿਉਂਕਿ ਸਭ ਤੋਂ ਪਹਿਲਾਂ ਕੁੱਟਮਾਰ ਹੋਈ ਸੀ, ਇਹਨਾਂ ਨੂੰ ਪਤਾ ਸੀਗਾ ਕਿ ਇਹ ਹੁਣ ਮੈਨੂੰ ਮਾਰਦੇ ਆ, ਇਹਨੇ ਭੱਜ ਜਾਣਾ, ਚਲੇ ਜਾਣਾ ਇਹਨਾਂ ਨੇ। ਅਸੀਂ ਉਸ ਤੋਂ ਬਾਅਦ ਰਿਜ਼ਾਈਨ ਪਾਇਆ। ਰਿਜ਼ਾਈਨ ਤੋਂ ਬਾਅਦ ਅਸੀਂ ਨੋਟਿਸ ਵੀ ਭੇਜਿਆ, ਕਿਉਂਕਿ ਸਾਨੂੰ ਪਤਾ ਸੀ ਕਿ ਜਿਹੜੇ ਵੀ ਜਾਂਦੇ ਆ ਉਹਨਾਂ ਦੇ ਉੱਤੇ ਇਹ ਪਰਚੇ ਲਾਉਂਦੇ ਆ, ਉਹਨਾਂ ਦੇ ਉੱਪਰ ਜਾਂ ਤਾਂ ਚੋਰੀ ਦਾ ਇਲਜ਼ਾਮ ਲਗਾਉਂਦਾ ਹੈ ਜਾਂ ਫਿਰ ਲਗਾਉਂਦੇ ਆ ਕਿ ਇਹਨਾਂ ਜੇ ਸਾਡੇ ਪਾਸਟਰਸ ਨੇ ਉਹਨਾਂ ਦੇ ਉੱਤੇ ਛੇੜਖਾਨੀ ਦਾ। ਅਤੇ ਉਸ ਤੋਂ ਬਾਅਦ ਜਦ ਅਸੀਂ ਐਸ ਐਸ ਪੀ ਆਫਿਸ ਵਿੱਚ ਅਸੀਂ ਆਪਣੀ ਕੰਪਲੇਂਟ ਪਾਈ ਹੈ, ਉਹ ਤੋਂ ਬਾਅਦ ਇਹਨਾਂ ਨੇ ਸਾਡੇ ਉੱਪਰ ਜਿਹੜੀ ਅਸੀਂ ਸਾਨੂੰ ਸਭ ਤੋਂ ਪਹਿਲਾਂ ਜਿਹੜੀ ਪਤਾ ਲੱਗਿਆ ਕਿ ਇਹਨਾਂ ਨੇ ਸਾਡੇ ਉੱਪਰ ਕੰਪਲੇਂਟ ਪਾਈ ਹੈ ਕਿ ਸਾਡਾ ਪਰਸਨਲ ਡਾਟਾ ਚੋਰੀ ਕਰਕੇ ਭੱਜਿਆ, ਪਰਸਨਲ ਡਾਟਾ। ਤੇ ਉਸ ਤੋਂ ਬਾਅਦ ਲਾਈਵ ਵਿੱਚ ਬੋਲਿਆ ਗਿਆ ਹੈ ਕਿ ਇਹ ਸਾਡੇ ਪਰਸਨਲ ਡਾਟਾ ਲੈ ਕੇ ਚਲੇ ਗਏ ਨੇ ਸਾਰੇ ਪਾਸਟਰ, ਇਹਨਾਂ ਨੇ ਪਲੈਨਿੰਗ ਕੀਤੀ ਹੈ, ਹੁਣ ਇਹ ਲੋਕਾਂ ਤੋਂ ਪੈਸੇ ਮੰਗ ਰਹੇ ਨੇ। ਤੇ ਮੈਂ ਚਾਹੁੰਦੀ ਹਾਂ ਕਿ ਮੈਨੂੰ ਦੱਸਿਆ ਤਾਂ ਜਾਵੇ ਅਸੀਂ ਕਿਸ ਪਰਸਨ ਨੂੰ, ਅਸੀਂ ਇੱਕ ਵੀ ਇਹਨਾਂ ਦੇ ਜੋ ਵੀ ਚਰਚ ਦਾ ਡਾਟਾ ਸੀਗਾ, ਕੋਈ ਵੀ ਇੱਕ ਸਿੰਗਲ ਬਲੀਵਰ ਨੂੰ ਵੀ ਅਸੀਂ ਕਦੀ ਕਾਲ ਨਹੀਂ ਕੀਤਾ ਕਿ ਤੁਸੀਂ ਸਾਡੀ ਹੈਲਪ ਕਰੋ, ਸਾਨੂੰ ਪੈਸਾ ਦਿਓ। ਕੋਈ ਤਾਂ ਬੰਦੇ ਨੇ ਸਾਨੂੰ ਦਿੱਤਾ ਹੋਣਾ ਕੁਛ ਤਾਂ ਇਹਨਾਂ ਦੇ ਕੋਲ ਸਬੂਤ, ਕੋਈ ਐਵੀਡੈਂਸ ਤਾਂ ਹੋਣਾ। ਤੇ ਇੱਕ ਕਰੋੜ ਮੈਨੂੰ ਮੈਨੂੰ ਜੇ ਮੈਂ ਇੱਕ ਕਰੋੜ ਲੈ ਕੇ ਭੱਜੂੰਗੀ, ਐਡੇ ਐਡੇ ਜਗ੍ਹਾ ਕੈਮਰੇ ਲੱਗੇ ਹੋਏ, ਗੇਟ 'ਤੇ ਵੀ ਕੈਮਰੇ ਲੱਗੇ ਹੋਏ, ਹਰ ਜਗ੍ਹਾ ਕੈਮਰਾ ਹੈ, ਤੇ ਕਿਥੇ ਤਾਂ ਕੋਈ ਸਬੂਤ ਹੋਊਗਾ। ਡੇਢ ਤੁਹਾਨੂੰ ਵੀ ਪਤਾ ਕਿ ਡੇਢ ਕਰੋੜ ਚੱਕਣਾ ਇੱਕ ਲੇਡੀ ਦੇ ਲਈ ਕਿੰਨਾ ਜ਼ਿਆਦਾ ਮੁਸ਼ਕਿਲ ਹੈ, ਨਾ ਮੈਂ ਬੈਗ ਵਿੱਚ ਪਾ ਕੇ ਜਾਊਂਗੀ। ਔਰ ਉਸ ਤੋਂ ਬਾਅਦ ਜਦ ਇਹ ਫੁਟੇਜ ਆਈ, ਸਭ ਕੁਝ ਆਇਆ, ਤੇ ਇਹਨਾਂ ਨੇ ਹੁਣ ਜਿਹੜੀ ਲੇਟੈਸਟ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਦੇ ਵਿੱਚ ਬੋਲਿਆ ਗਿਆ ਹੈ ਕਿ ਇਹ ਚੋਰੀ ਕਰਦੀ ਫੜੀ ਗਈ ਤੇ ਅਸੀਂ ਇਹਨਾਂ ਨੂੰ ਕੱਢਿਆ ਹੈ, ਇਹ ਗਏ ਨਹੀਂ ਹੈਗੇ। ਦੂਸਰਾ ਸਟੇਟਮੈਂਟ। ਔਰ ਥਰਡ, ਹੁਣ ਇਹਨਾਂ ਦੀ ਵਾਈਫ ਆਈ ਹੈ, ਜਿਹੜੇ ਕਿ ਕਦੀ ਚਰਚ ਵੀ ਨਹੀਂ ਵੜਦੇ ਹੈਗੇ, ਕਦੀ ਸਾਨੂੰ ਮਿਲਦੇ ਵੀ ਨਹੀਂ ਹੈਗੇ, ਤੇ ਹੁਣ ਉਹ ਆਏ ਅੱਗੇ ਔਰ ਉਹ ਕਹਿ ਰਿਹਾ ਕਿ ਸਾਡਾ ਸੋਨਾ ਲੈ ਕੇ ਭੱਜ ਗਈ ਹੈ। ਤੇ ਕਿੰਨਾ ਕੋਈ ਇਹਨਾਂ ਦੇ ਇੱਕ ਵੀ ਬਿਆਨ ਦੂਜੇ ਬਿਆਨ ਨਾਲ ਮੈਚ ਹੀ ਨਹੀਂ ਕਰਦਾ। ਹਰ ਇੱਕ ਕੰਪਲੇਂਟ ਸੇਮ ਕੰਪਲੇਂਟਾਂ, ਹਰ ਇੱਕ ਜਿਹੜਾ ਵੀ ਉਰੇ ਤੋਂ ਜਾਂਦਾ ਹੈ ਸੇਮ ਸੇਮ ਕੰਪਲੇਂਟ ਇਹ ਬਾਰ-ਬਾਰ ਰਿਪੀਟ ਕੀਤੀ ਜਾਂਦੀ ਹੈ। ਹਾਂਜੀ, ਉਹ ਦੇਖੋ, ਉਹ ਕਹਿ ਰਿਹਾ ਹੈ ਤੁਸੀਂ ਇਸ ਵੀਡੀਓ ਦੀ ਜਾਂਚ ਕਰ ਸਕਦੇ ਹੋ, ਤੇ ਇਸ ਵੀਡੀਓ ਵਿੱਚ ਉਹ ਮੁੰਡਾ ਹੈ, ਉਹਦੇ ਥੱਪੜ ਵੱਜ ਰਹੇ। ਤੇ ਹੁਣ ਅਸੀਂ ਇੱਕ ਨੈਕਸਟ ਵੀਡੀਓ ਵੀ ਦੇ ਸਕਦੇ ਹਾਂ, ਜਿਹੜਾ ਉਹ ਦੂਸਰੇ ਰੂਮ 'ਚ ਜਾ ਕੇ ਰੋ ਰਿਹਾ ਸੀਗਾ, ਆਪਣਾ ਸਿਰ ਫੜ ਕੇ ਰੋ ਰਿਹਾ ਸੀਗਾ ਕਿ ਮੇਰਾ ਸਿਰ ਇੰਨਾ ਜ਼ਿਆਦਾ ਪੇਨ ਹੋ ਰਿਹਾ ਵੀ ਇੰਨੀ ਬੁਰੀ ਤਰ੍ਹਾਂ ਮੈਨੂੰ ਮਾਰਿਆ ਗਿਆ ਹੈ। ਤੇ ਉਹ ਬੱਚਾ ਕਹਿ ਰਿਹਾ ਕਿ ਉਦੋਂ ਦੂਜਾ ਬੱਚਾ ਵੀ ਜਿਹੜਾ ਬੈਠਾ ਸੀਗਾ, ਉਹ ਕਹਿ ਰਿਹਾ ਅਸੀਂ ਉੱਥੇ ਹੈ ਹੀ ਨਹੀਂ ਸੀ। ਤੇ ਉਹ ਵੀਡੀਓ ਦੀ ਜਾਂਚ 'ਚ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਉਹ ਬੱਚਾ ਝੂਠ ਬੋਲ ਰਿਹਾ ਕਿਸੇ ਪ੍ਰੈਸ਼ਰ 'ਚ, ਕਿਉਂਕਿ ਅਸੀਂ ਹੁਣ ਉੱਥੇ ਹੈ ਨਹੀਂ, ਅਸੀਂ ਉਹਨਾਂ ਦੇ ਕੰਟੈਕਟ ਵਿੱਚ ਨਹੀਂ ਆ, ਸਾਨੂੰ ਨਹੀਂ ਪਤਾ ਕਿ ਉਹਨਾਂ ਬੱਚਿਆਂ ਦੀ ਕੀ ਮਜਬੂਰੀ, ਕੀ ਦਬਾਅ ਹੈ ਉਹਨਾਂ 'ਤੇ।
ਦੇਖੋ ਜੀ, ਸਾਡੀ ਰੈਕੀ ਹੋ ਰਹੀ ਹੈ ਜੀ, ਘਰ ਵੱਲ ਜਾ ਰਹੇ ਨੇ ਦੋ ਚਾਰ ਬੰਦੇ ਅਣਪਛਾਤੇ, ਰੈਕੀ ਕਰ ਰਹੇ ਨੇ ਕਿ ਤੁਸੀਂ ਉੱਥੇ ਨਾ ਪਹੁੰਚੋ ਕੱਲ, ਨਾ ਘਿਰਾਓ ਕਰੋ। ਜਿਹੜਾ ਇਹਨਾਂ ਦੇ ਸੂਤਰਾਂ ਮੁਤਾਬਿਕ ਇਹ ਇਹਨਾਂ ਦੇ ਉੱਥੋਂ ਹੀ ਪਤਾ ਲੱਗਿਆ ਸਾਨੂੰ, ਕਿਹੜੇ ਜੀ ਆਪਣੇ ਆਪ ਪਤਾ ਲੱਗਾ ਕਿਸੇ ਗੱਲ ਦਾ, ਇਹਨਾਂ ਦੇ ਉੱਥੋਂ ਹੀ ਚਰਚ 'ਚ ਵੀ ਪਤਾ ਲੱਗ ਰਿਹਾ ਵੀ ਤੁਹਾਡੇ ਨਾਲ ਆਹ ਹੋਣੇ ਵਾਲਾ ਕੱਲ, ਕੀ ਤੁਹਾਡੀ ਜਾਨ ਨੂੰ ਖਤਰਾ ਹੈ ਕਿ ਤੁਹਾਨੂੰ ਮਾਰਿਆ ਜਾਣਾ। ਦੋ ਦੋ ਲੱਖ ਰੁਪਇਆ ਲੈ ਕੇ ਸ਼ੂਟਰ ਬੁਲਾ ਰੱਖੇ ਮਾਰਨ ਵਾਸਤੇ, ਤੋਂ ਉੱਪਰ ਕੀ ਕਹਿ ਦਈਏ ਜੀ। ਦੋ ਦੋ ਲੱਖ ਰੁਪਏ ਲੈ ਕੇ ਬਾਹਰ ਦੇ ਇਹਦਾ ਸਟੇਟ ਦੇ ਸਾਰੇ ਬੰਦੇ ਬੁਲਾ ਰੱਖੇ ਨੇ ਜਿਹੜੇ ਕਿ ਇਹਨਾਂ ਨੂੰ ਮਾਰਿਆ ਜਾਵੇ। ਇਹਨਾਂ ਨੂੰ ਪੁਲਿਸ ਨੂੰ ਆਲਰੇਡੀ ਅਸੀਂ ਕੰਪਲੇਂਟ ਦੇ ਚੁੱਕੇ ਹਾਂ ਜੀ ਵੀ ਸਾਡੀ ਖਤਰਾ ਹੈ ਸਾਨੂੰ। ਅਸੀਂ ਕੱਲ ਫਿਰ ਵੀ ਰੋਸ ਪ੍ਰਦਰਸ਼ਨ ਕਰਾਂਗੇ ਕਿ ਇਹਨੂੰ ਉੱਥੇ ਜਦੋਂ ਆਵੇ ਅਸੀਂ ਘਿਰਾਓ ਜ਼ਰੂਰ ਕਰਾਂਗੇ ਇਹਨਾਂ ਦਾ, ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਇਹ ਨਹੀਂ ਕਹਿੰਦੇ ਕਿ ਅਸੀਂ ਡਰਨ ਵਾਲੇ ਹਾਂ ਕਿ ਇਹਨੂੰ ਅਰੈਸਟ ਕੀਤੀ ਹੈ। ਕਪੂਰਥਲਾ ਪੁਲਿਸ ਨੂੰ ਅਸੀਂ ਅਪੀਲ ਕੀਤੀ ਹੈ ਕਿ ਇਹਨੂੰ ਅਰੈਸਟ ਕੀਤਾ ਜਾਵੇ, ਮੋਹਾਲੀ ਪ੍ਰਸ਼ਾਸਨ ਨੂੰ ਵੀ ਕੀਤੀ ਇਹਨੂੰ ਅਰੈਸਟ ਕੀਤਾ ਜਾਵੇ ਕਿ ਇਹ ਕਿੱਡਾ ਕੁ ਵੱਡਾ ਡੌਨ ਜਿਹੜਾ ਅਰੈਸਟ ਨਹੀਂ ਕੀਤਾ ਜਾਂਦਾ, ਕਿੱਡੇ ਕੁ ਵੱਡੇ ਇਹਦੇ ਕਾਰੋਬਾਰ ਨੇ। ਮੋਹਾਲੀ ਐਸਐਸਪੀ ਦਫ਼ਤਰ ਕਰਾਂਗੇ ਜੀ, ਜਦੋਂ ਇਹ ਕੋਰਟ ਡੇਟ ਆਏਗਾ, ਸੈਸ਼ਨ ਕੋਰਟ 'ਚ ਆਏਗਾ, ਉਹਦੇ ਸਾਹਮਣੇ ਚਾਰ ਨੰਬਰ ਗੇਟ ਤੇ ਕਰਾਂਗੇ। ਚਾਰ ਨੰਬਰ ਤੋਂ ਇਹਦੀ ਗੇਟ ਤੋਂ ਐਂਟਰੀ ਹੁੰਦੀ, ਜਿੱਦਾਂ ਵੀਆਈਪੀ ਕੋਈ ਆਉਂਦਾ ਨਾ ਉਵੇਂ ਐਂਟਰੀ ਹੁੰਦੀ, ਸਾਡਾ ਸੀਐਮ ਭਗਵੰਤ ਮਾਨ ਉਵੇਂ ਐਂਟਰੀ ਐਂਟਰੀ ਹੁੰਦੀ ਹੈ। ਦੋ ਚਾਰ ਗੱਡੀਆਂ ਦੇ ਅੱਗੇ ਲੱਗੀਆਂ ਹੁੰਦੀਆਂ, ਬਾਕੀ ਪਿੱਛੇ ਹੁੰਦੀਆਂ ਨੇ, ਕਾਫੀ ਕਾਫਲਾ ਹੁੰਦਾ। ਦੇਖੋ, ਕੋਈ ਸਾਜ਼ਿਸ਼ ਨਹੀਂ ਹੈਗੀ ਸਾਡੀ, ਕੋਈ ਸਾਜ਼ਿਸ਼ ਵਾਲਾ ਕੋਈ ਉਹ ਨਹੀਂ ਹੈਗਾ। ਸਾਡਾ ਇਹ ਹੈ ਕਿ ਸਾਹਮਣੇ ਆ ਕੇ ਪੁਲਿਸ ਕਿਉਂ ਨਹੀਂ ਫੜਦੀ ਇਹਨੂੰ? ਸਾਡਾ ਤਾਂ ਕਹਿਣ ਦਾ ਮਤਲਬ ਅਸੀਂ ਘਿਰਾਓ ਇਸ ਕਰਕੇ ਕਰਦੇ ਪਏ ਆ ਕਿ ਇਹਨੂੰ ਅਰੈਸਟ ਕੀਤਾ ਜਾਵੇ। ਪੁਲਿਸ ਨੂੰ ਯਾਦ ਉਸ ਦਿਨ ਥੋੜੇ ਦਿਨ ਪਹਿਲਾਂ ਜਦੋਂ ਅਠਾਰਾਂ ਚੌਵੀ ਤਰੀਕ ਸੀਗੀ, ਚੌਵੀ ਤਰੀਕ ਨੂੰ ਕਮਿਸ਼ਨ, ਮਹਿਲਾ ਕਮਿਸ਼ਨ ਨੂੰ ਕਾਲ ਕੀਤਾ, ਉਹ ਕਹਿੰਦੇ ਸੀ ਕਰਦੇ ਪਏ ਆ ਵੀ ਤੁਸੀਂ ਥੋੜਾ ਸਬਰ ਕਰੋ। ਕਿੰਨਾ ਕੁ ਸਬਰ ਕਰੀਏ? ਉਹ ਐਫ ਆਈ ਏ ਨੰਬਰ ਫਰਵਰੀ ਮਹੀਨੇ ਦੀ ਹੋਈ ਹੈ ਕਿ ਬੰਦਾ ਅਰੈਸਟ ਨਹੀਂ ਕੀਤਾ। ਕਿੱਡੀ ਕੁ ਵੱਡੀ ਗੱਲ ਹੈ ਅਰੈਸਟ ਕਰਨਾ? ਪੁਲਿਸ ਦਾ ਸਭ ਕੁਝ ਕਰ ਸਕਦੀ ਹੈ। सर, वही बोल रहा हूं मैं, जो धमकी है, घर वालों को डराया जा रहा है, इनको डराया जा रहा है। ये आज घर से बेघर हो गए हैं। किसी के जो उनके लोग हैं, जो उनके लोग हैं, उनके जो बाहर से बुला रखे हैं, वो धमकी डराना शुरू कर दिया है खुद मेरे को कि तू पीछे हो जा, नहीं तुम्हें इल्जाम तुम्हारा बुरा होगा। अभी तो नहीं है, बिल्कुल नहीं लग रहा हमारे कोई कार्रवाई कर रही है। देखो, पर्चा दर्ज करके आज दो दिन हो गया और अरेस्ट नहीं किया इसको। अरेस्ट क्यों नहीं किया? यानी पुलिस पे पूरा ये बंदा दबाव डाल रहा है कि इन मेरे को अरेस्ट मत करो। ਦੇਖੋ, ਇਹਨਾਂ ਦੇ ਗਰੁੱਪ ਦਾ ਹੀ ਮੈਸੇਜ ਹੈ, ਮੈਂ ਦਿਖਾ ਸਕਦਾ। ਬੱਸਾਂ ਬਲ- ਬੰਦਾ ਆਪਣੇ ਗਰੁੱਪ ਚ ਪਾਉਂਦਾ ਇਹ ਕਿ ਤੁਸੀਂ ਆਓ। ਇਹ ਨਹੀਂ ਦੱਸਦਾ, ਜਦੋਂ ਬੰਦੇ ਕੋਈ ਵੀ ਆਂਦਾ, ਚਾਹੇ ਲੇਡੀਜ਼ ਹੈ, ਕੋਈ ਜੈਂਟਸ, ਉਹਨੂੰ ਦੱਸਿਆ ਨਹੀਂ ਜਾਂਦਾ ਵੀ ਤੁਸੀਂ ਇੱਥੇ ਆਓ। ਉਹਨੂੰ ਇਹ ਦੱਸ- ਦੱਸਿਆ ਜਾਂਦਾ ਕਿ ਤੁਹਾਨੂੰ ਪਰਸਨਲ ਤੁਹਾਡੇ ਵਾਸਤੇ ਪਾਸਟਰ ਜੀ ਮਿਲਣਗੇ, ਤੁਹਾਨੂੰ ਪ੍ਰੇਅਰ ਕਰਨਗੇ। ਜੋ जो कुछ लोग हैं, मैम, ये बोल रहा मैं, कुछ लोग, ये पूरे नहीं बोल रहा कि पूरी बसें भर के हथियारों से आ रही है, ये नहीं मैं बोल रहा हूँ।
बीच में लोग होते हैं। वो लेडीज।
मैं ये बोल रहा हूँ कि कुछ लोग हैं इसमें होते हैं जो इसमें है और जो मैसेज है ग्रुपों में डालते हैं कि तुम्हारे को ये सब पर- तुम्हारी जो प्रेयर है, पर्सनली प्रेयर करेंगे। कौन सी पर्सनल प्रेयर है? जिस हाथ रखे प्रेयर करता है, उससे लेता है बीस हजार, तीस हजार, पैंतालीस हजार। नहीं नहीं, ये पास्टर है, मैं ऐदा समाज सेवा जिला प्रधान शिवसेना से हूँ मैं। ये ऐदा मेरे पास हेल्प के लिए आए। मैं जो कपूरथला वाली लड़की, उनका भी, उनके साथ भी मैं जुड़ा हूँ और इनके साथ भी, उनको भी मैं सामने मीडिया वाले में।
ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।